ਆ ਬੈਠੀ ਹੈ, ਲੈਣੀ ਹੈ, ਲੈਣੀ ਹੈ,
ਇਹ ਕਿਹੜੀ ਕਿਹੜੀ ਨਹੀਂ ਹੈ? ਲੈ
ਲੈ ਲੈ ਕਰੋ। ਸਤਿ ਸ੍ਰੀ ਅਕਾਲ ਜੀ।
ਅਸੀਂ ਗੱਲ ਤੈਨੂੰ ਦਵਾਂ, ਮੈਂ ਦਵਾਂ ਤੈਨੂੰ,
ਹਾਂ ਨਹੀਂ ਆ, ਮੈਂ ਤਾਂ ਕੱਲ ਹੋ ਲਿਆਉਣੀ ਇੱਕ,
ਮੈਂ ਦਵਾਂ ਚੁੱਪ ਕਰ ਜਾ। ਉਹ ਅੱਠ ਬੰਨੇ ਨੌ ਨਾ ਲੈ ਮੇਰੇ ਕੋਲ ਤਾਂ
ਮੈਂ ਕੱਲ ਦੇਖ ਕਿ ਹੋ ਲਿਆਉਣੀ, ਬੜਾ ਕੰਮ ਦੀ ਬੱਚੀ ਹੈ, ਵੈੜੀ ਹੈ, ਜਰਸੀ ਜਰਸੀ ਹੈ।
ਕਿਆ ਗਏ ਜਰਸੀ ਦਾ ਲੈ ਲਾ ਜਰਸੀ ਨਾਲ ਨਲਾਉਣ ਦੀ ਲੋੜ ਆ ਫਾਲਤੂ।
ਹਾਂ
ਜਿਹੜਾ ਇਹ ਐਚ ਐਫ ਗਰਮੀ ਮੰਨਦੀ ਆ ਨਾ, ਨਾ ਉਹ ਗਰਮੀ ਮੰਨਦੀ ਆ।
ਇਹ ਤਾਂ ਬਹੁਤ ਗਰਮੀ ਮੰਗ ਮੰਨਦੀ ਆ,
ਉਹਦਾ ਤਾਂ ਨਜ਼ਾਰਾ ਬਹੁਤ ਆ, ਦੁੱਧ ਨਾਲੇ ਜੇ ਮੈਂਸ ਆ, ਮੈਂਸ ਬੰਨ ਲਈ ਸਮਝ ਲੈ ਇੱਕ ਤਰ੍ਹਾਂ ਨਾਲ।
ਗਰਮੀ ਮਤਲਬ ਇਹਦੀ ਕੁੱਖ ਚ ਨੂੰ ਡਾਊਨ ਆ ਜਾਂਦੀ ਹੈ ਜਮਾਂ ਹੀ, ਗਰਮੀ ਇੰਨੀ ਮੰਨਦੀ ਆ।
ਉਹ ਇਹ ਤਾਂ ਬੇਕਾਰ ਕੰਮ ਆ।
ਕੱਖ ਖਿਲਾ ਦੇ ਇਹਨਾਂ ਨੂੰ, ਕੱਖ ਖਾਦੇ ਤੇ ਕੱਖ ਡਾਊਨ ਆ ਜਾਣੀ।
ਐਚ ਐਫ ਐਚ ਐਫ ਦਾ ਫਾਰਮਾਂ 'ਚ ਲੋਟ ਆ, ਇਹ ਘਰਾਂ 'ਚ ਨਹੀਂ ਲੋਟ ਹੈਗਾ।
ਹਾਂ ਆਪਾਂ ਨੂੰ ਜਰਸੀ ਲੋਟ ਹੈ ਨਾ।
ਆਪਾਂ ਨੂੰ ਜਰਸੀ, ਮੇਰੇ ਕੋਲ ਦੋ ਜਰਸੀਆਂ, ਨਜ਼ਾਰੇ ਬੰਨੇ ਪਏ ਇਹਨਾਂ ਦੇ।
ਹਾਂ ਕੱਲ ਜਰਸੀ ਲਿਆਉਣੀ ਮੈਂ ਇੱਕ, ਬੈੜੀ ਹੈ, ਉਹ ਬੈੜੀ ਹੈ, ਦੁੱਧ ਲੈਣੇ ਆ ਨਹੀਂ, ਬੈੜੀ ਹੈ, ਰਿਸ਼ਤੇਦਾਰਾਂ ਦੀ ਲਿਆਉਣੀ ਹੈ, ਲਿਆਉਣੀ ਕੱਲ ਨੂੰ, ਕੱਲ ਨੂੰ ਲਿਆਉਣੀ ਹੈ।
ਹੈਂ, ਇਹਨਾਂ ਨੂੰ ਕੱਦ ਕੁੱਦ ਨਾ ਦੇਖੀ ਕੋਈ। ਅੱਛਾ ਲੈ ਆ
ਹੁਣ ਇਹਨੂੰ ਜਿੰਨਾ ਮਰਜ਼ੀ ਨਵਾਈਏ ਨਾ, ਹਿੱਲਣਾ ਨਹੀਂ ਦੇਖਦਾ, ਇੰਨੀ ਗਰਮੀ ਬਣਦੀ ਆ।
ਇਹ ਤਾਂ ਇਹਨੂੰ ਪਾਣੀ 'ਚ ਬਿਠਾ ਦੇ, ਇਹਨੂੰ ਇਹਨੂੰ ਪਾਣੀ 'ਚ ਬਿਠਾ ਕੇ ਰੱਖ।
ਹੈ ਹੋਰ
ਸਾਡੇ ਲਾਲ ਆ ਜਰਸੀ।
ਬਹੁਤ ਗਰਮੀ ਬਣਦੀ ਆ।
ਇਹ ਤੁੰਨ ਇਹ ਤੇ ਪਛਾਣ ਹੁੰਦੀ ਹੈ ਚਾਚੇ ਗਰਦਨ ਤੇ, ਹਨਾ, ਗਰਦਨ ਦੀ ਪਛਾਣ ਆ, ਇਹਨੂੰ ਮਾਰ ਕੇ ਲੰਪ ਜਾਂਦਾ ਇਹਨਾਂ ਨੂੰ।
ਸਾਰੇ ਹਾਂ ਉਹਦਾ ਫਰਕ ਹੁੰਦਾ ਬਹੁਤ।
ਨਾ ਦੁੱਧ ਦਾ ਤਾਂ ਹੈ ਹੀ ਆ, ਮੈਂ ਨਾ ਪਛਾਣ ਦੱਸਦਾ ਮੈਂ ਤੈਨੂੰ।
ਹਾਂ ਉਹਦੇ ਥੱਲੇ ਥਾਨ ਮੰਗਣਾ ਲੜਕਦੀ ਆ।
ਜਾਂ ਲਾਲ ਰੰਗ। ਹਾਂ ਚੱਲ
ਚੱਲ ਚੱਲ ਹਾਂ
ਪੰਮਾ ਬਾਈ ਬੁਲਾਉਂਦਾ, ਮੋਟਰ ਪਰ ਆ ਗਿਆ ਕਹਿੰਦਾ ਮੈਂ।
ਕਿਹਨੂੰ ਆ ਜਾ ਕੇ ਆ ਗਏ।
ਚੱਲ ਠੀਕ।
ਪਹਿਲਾਂ ਵੀ ਨਹਾ ਲਿਆ, ਜਿਹੜਾ ਸਵੇਰੇ ਦੇਖਣਾ ਵੀ ਚਾਹ ਪੀਣੀ ਹੈ, ਇਹਨਾਂ ਨੂੰ ਵੀ ਨਹਾ ਲਈਏ।
ਅੱਜ ਅੱਜ ਤਾਂ ਉਹ ਇੰਨੀ ਗਰਮੀ ਵੀ ਨਹੀਂ ਤੇ ਨਲਾਉਣੇ ਤੁਸੀਂ ਡੇਲੀ।
ਨਹੀਂ ਤਾਂ ਦੋ ਟਾਈਮ ਲਾਉਂਦੇ ਬਾਈ, ਸ਼ਾਮ ਇਹ ਨੂੰ ਸ਼ਾਮ ਨੂੰ।
ਅੱਜ ਤਾਂ ਜਿਹੜਾ ਹੁਣ ਗਰਮੀ ਦੀ ਜਦ ਜਦ ਨਲਾਉਣੀ ਆ। ਹੈ ਜੋ ਬੱਚੀ ਲੈ ਜਾ, ਤੈਨੂੰ ਬੱਚੀ ਦਿੰਦੇ ਆਇਆ ਤੈਨੂੰ ਚਾਹ ਖਿਲਾਵਾਂ।
ਆ ਗਏ
ਚੱਲ ਨਾਲੇ ਸੂਣੇ ਵਾਲੀਆਂ।
ਅੱਛਾ, ਪਹਿਲਾਂ ਗੱਲ ਹੋ ਲਈ, ਪਹਿਲਾਂ ਗੱਲ ਹੋ ਲਈ।
ਹੋਰ ਪਹਿਲਾਂ ਹੋਰ ਨਹੀਂ।
ਹਾਂ ਉਹ ਛੇੜਦਾ
ਉਹ ਇਹਨੂੰ ਕਿਆ ਕਹਿੰਦਾ ਵਪਾਰੀ ਦਾ ਬਾਪੂ ਵਪਾਰੀ ਹੈ।
ਉਹ ਤੂੰ ਚੱਜ ਦੀ ਚੀਜ਼ ਦਾ ਨਾਂ ਲੈ, ਗਾਇਆਂ ਦਾ ਨਾਂ ਨਹੀਂ ਲੈਣਾ ਮੇਰੇ ਕੋਲ।
ਤੈਨੂੰ ਕਿਹੜਾ ਦੇ ਦੇਣਾ, ਕਹਿੰਦਾ ਯਾਰ ਆੜੀ ਦੇ ਲਾਗਾ।
ਆ ਇਹੋ ਜਿਹੀਆਂ ਚਾਰ ਪੰਜ ਖੜੀਆਂ, ਪਤਾ ਕਿੰਨੇ ਨੂੰ ਹਜ਼ਾਰ ਹਜ਼ਾਰ ਰੁਪਏ ਦੀਆਂ ਹੁੰਦੀਆਂ ਹੁੰਦੀਆਂ।
ਉਹ ਤੂੰ ਫ੍ਰੀ ਖਿਲਾਉਂਦਾ ਸੀ, ਤੂੰ ਫ੍ਰੀ ਖਿਲਾਉਂਦਾ ਸੀ, ਲੈ ਜਾ।
ਤੈਨੂੰ ਮੈਂ ਗੱਲ ਦੱਸਦਾ, ਜਿਹੜੇ ਸੂਣੇ ਵਾਲੀਆਂ ਸੂਣੇ ਵਾਲੀਆਂ ਖੜੀਆਂ ਹੈਗੀਆਂ,
ਹਾਂ
ਲੈ ਦੇ ਫਿਰ ਤੂੰ ਵਾਲੀ ਹਜ਼ਾਰ ਰੁਪਏ ਆ ਹੁਣ
ਦੇ ਯਾਰ
ਤੈਨੂੰ ਦੱਸਦਾ ਵੀ ਲੈ
ਬੰਨ ਲੈਣੀ ਉਰੇ।
ਰੱਖ ਛੱਡ ਗਿਆਰਾਂ ਸੌ ਰੁਪਏ ਦਾ।
ਕੇ ਆਂਦੀਆਂ ਨੂੰ।
ਹਾਂ, ਤਾਂ ਗਿਆਰਾਂ ਸੌ ਕਰਤਾ, ਚੱਲ ਮੈਂ ਬਾਰਾਂ ਸੌ ਕਰਤਾ,
ਹਾਂ,
ਲੱਗੋ ਚਲੋ ਬੋਲੀ ਗਿਆਰਾਂ ਸੌ ਇੱਕ, ਗਿਆਰਾਂ ਹੈ।
ਇੱਕੀ ਇੱਕੀ ਸੌ ਰੁਪਇਆ, ਇੱਕੀ ਸੌ ਰੁਪਇਆ,
ਲੈ ਬਈ ਇੱਕੀ ਸੌ ਇੱਕ,
ਇੱਕੀ ਸੌ ਇੱਕ ਕਰਤਾ, ਇੱਕੀ ਸੌ ਇੱਕੀ,
ਕਿੰਨਾ ਕਹਿੰਦਾ, ਕਿੰਨਾ ਕਿਹਾ ਸੀ ਮੈਂ ਥੋੜਾ ਜਿਹਾ
ਇੱਕੀ ਸੌ ਦੋ।
ਇੱਕੀ ਸੌ ਤਿੰਨ।
ਇਹਨੂੰ ਹਜ਼ਾਰ ਰੁਪਿਆ, ਤੈਨੂੰ ਮੈਂ ਪੰਜ ਹਜ਼ਾਰ ਦਿੰਦਾ, ਸੂਣ ਵਾਲੀ ਖਿਲਾ ਦੂੰ ਮੈਨੂੰ।
ਗਿਆਰਾਂ ਗਿਆਰਾਂ ਸੌ। ਤੂੰ ਦਵਾਵਾਂ ਗੱਬਣ ਗੱਬਣ ਆ, ਚਾਰ ਪੰਜ ਮਹੀਨੇ ਦੀ ਹੋਣੀ ਆ।
ਹਾਂ ਸੂਣ ਵਾਲੀ ਦਵਾ।
ਲੈ ਲੈ ਇਹਦਾ ਕਿਆ ਇਹਦਾ ਹੈ
ਆਏ ਬਾਤ ਕਾ ਵਪਾਰੀ, ਵਪਾਰੀ ਨਾ ਵਪਾਰੀ ਤੇ ਨਾ ਤੇਰੀ ਫੰਡਰ ਨੂੰ ਨਵੇਂ ਤੋਂ ਕਹਿੰਦੇ ਸੂਣ ਵਾਲੀ ਆ ਇਹ।
ਲੈ ਕਿ ਚੈੱਕ ਕਰਾ ਕੇ ਦਊਂਗੇ ਤੈਨੂੰ।
ਆ ਲੈ
ਆਹ ਆਈਟਮ ਦੇਖ,
ਇਹੋ ਜਿਹੀ ਆ ਸਾਡੇ ਇੱਕ ਬੱਚੀ ਗਏ ਆ ਸਾਡੇ ਗਏ ਇਹਨਾਂ ਕੱਦੇ ਛੋਟਾ ਰਹਿਣਾ ਅੱਗੇ ਦੂਜਿਆਂ ਵਾਂਗੂ ਨਹੀਂ।
ਮੈਂ ਕਿੰਨਾ ਕਹਿਣਾ। ਹੂੰ
ਹਾਂ,
ਆ ਦੇਖ ਜੀ, ਹੁਣ ਤੀ ਤੁੰਨ ਦੇਖ। ਹਾਂ, ਚੱਲ
ਦੇਖ ਲੈ
ਪਿਓਰ ਆ। ਹਾਂ
ਕਮੈਕਟਰ ਹੈ ਇਹਦਾ, ਕਮੈਕਟਰ ਹੈ।
ਹਾਂ ਹਾਂ,
ਜੇ ਕੋਲ ਖੜੂਗਾ ਤਾਂ ਤੂੰ ਦੰਦੀ ਨਹੀਂ ਦੰਦੀ ਹੋਣੀ, ਦੰਦੀ ਹੋਣੀ
ਦੰਦੀ ਹੁੰਦੀ ਹੈਗੀ।
ਕੰਪੈਸਟਰ
ਹੈਗੀ ਸਾਲੇ ਚ ਚੁੰਗਦਾ ਨਹੀਂ ਹੈਗਾ।
ਬਹੁਤ ਉਹ ਕਰਦੇ
ਆ ਹੈ ਉਹ ਬਹੁਤ ਸੋਹਣਾ ਛੋਟਾ ਜਿਹਾ ਕਰਨ ਵਾਲੇ।
ਹੋਰ ਉਹਦਾ ਕੋਲ ਖੜਾਉਣਾ ਤਾਂ ਦੁੱਧ ਦਿੰਦੀ ਆ।
ਚਾਚੇ। ਇੱਕ ਇਹ ਛੇਤੀ ਤਿਆਰ ਹੁੰਨੇ ਆ
ਉਹ ਉੱਥੇ ਬੰਨਣੀ ਪੈਂਦੀ ਕੋਲ ਕੋਲ ਬੰਦੇ ਇਹਨੂੰ ਉੱਥੇ ਤਾਂ ਦਿੰਦਾ।
ਹਾਂ,
ਦੂਜੀਆਂ ਚ ਐਚ ਐਫ ਨਾਲੋਂ ਨਾ ਜਿਹੜੀਆਂ ਹੁੰਦੀਆਂ
ਉਹਦੇ ਨਾਲ ਗੈਂ ਨਾਲ ਤੇ ਸੇਵਾ ਤਾਂ ਜ਼ਿਆਦਾ ਇਹਦੀ ਰੱਖਣੀ ਪੈਂਦੀ ਹੈ ਵੀ ਇਹਦਾ ਮਰ ਜਵੇ ਕਿਤੇ ਕਿਤੇ
ਤੂੰ ਮੇਰੀ ਗੱਲ ਸੁਣ ਲਾ, ਮੈਂ ਕਹਿੰਦਾ ਫੀਡ ਪਾਉਂਦਾ ਰੋਜ਼
ਹੈ
ਸੀਟ ਖਾਂਦਾ ਰੋਜ਼।
ਇਹਨੂੰ, ਫੀਡ ਰੋਜ਼ ਪਾਉਂਦਾ ਲੈ।
ਵੀ ਦੁੱਧ ਤੇ ਨਾ ਜਾਂਦੇ ਲੱਗੀ ਏ ਤਾਂ ਖਾਂਦੀ ਨਹੀਂ।
ਤੂੰ ਜੇ ਕੋਲ ਖੜਾਉਂਗਾ ਤਾਂ ਫਿਰ ਉਹਨੇ ਖਾਣਾ ਨਹੀਂ, ਜਾਂ ਲੱਤ ਮਾਰ ਕੇ ਹੋ ਜਾਂਦੀ ਹੈ। ਕੋਲ ਇੱਕ ਨਹੀਂ ਖੜ ਜਾਣਾ ਇਹਨੇ ਬਸ ਜਾ ਕੇ ਕੋਲ ਖੜਾ ਦੇ, ਬਸ ਉਹਨੇ ਜਦੋਂ ਦੁੱਧ ਦੇ ਦੇਣਾ।
ਬਾ ਕੋਲ ਕਢਾ ਦੇ। ਫੇਰ ਕਿਆ ਹੋ ਗਿਆ? ਫਿਰ ਮੂੰਹ ਜਿਹਾ ਬਣਾ ਲਿਓ, ਹੋਰ ਕਿਆ ਕਰਨਾ? ਫਿਰ ਪੱਕੇ ਕੋਲ ਰੱਖ ਦਿਓ।
ਤਾਂ ਹੀ ਕਹਿੰਦਾ ਮੈਂ ਤਾਂ ਕਮੈਕਟਰ ਹੈ।
ਇਹ ਅਲਟੀਨੇਟਰ ਆ, ਇਹਦੇ ਬਿਨਾਂ ਸਲਫ ਨਹੀਂ ਵੱਜਣੀ, ਤਾਂ ਹੀ ਸਟਾਰਟ ਹੋਣਾ।
ਬਈ ਚਲਾਕ ਬਹੁਤ ਹੈ।
ਬਹੁਤ ਤੇਜ਼ ਆ ਚਾਚੇ। ਆਪਣੇ ਕੋਲ ਬੋਲ ਦੇ ਪਹਿਲਾਂ ਇਹੋ ਜਿਹੇ ਹੁੰਦੇ ਤੇ ਹੁਣ ਲੱਗੇ ਆ ਚਿੱਟੇ ਚੁੱਟੇ ਜਿਹੇ।
ਹੂੰ
ਹੁਣ ਇਹ ਬੋਲ ਬਹੁਤ ਉਹ ਆ, ਜ਼ੋਰ ਬਹੁਤ ਆ ਇਹਨਾਂ 'ਚ। ਜਿਹੜਾ ਸਾਡਾ ਮਰਿਆ ਜਦ ਐਕਸੀਡੈਂਟ ਹੋਇਆ ਤਾਂ ਅੱਡੇ ਪਰ,
ਤੇਜ਼ ਜ਼ਿਆਦਾ
ਹਾਂਜੀ, ਨਾਲ ਦੀ ਤਾਂ
ਉਹ ਆਹੀ ਚੀਜ਼ ਸੀ। ਬਹੁਤ ਜ਼ੋਰ ਦਾ ਬੋਲ ਦੇ।
ਓਏ ਆਪਣੇ ਮੇਰੀ ਗੱਲ ਸੁਣ ਲੈ, ਜਿਹੜਾ ਬਲਾਇਤੀ ਪਾਉਂਗਾ ਨਾ ਇਹੀ ਚੱਲਦਾ ਕੱਚੇ ਰਸਤੇ ਨੂੰ, ਦੇਸੀ ਦੇ ਨਹੀਂ ਚੱਲ ਹੁੰਦਾ ਹੈਗਾ।
ਇਹੀ ਇਹੀ ਇਹੀ
ਨਾ ਇਹ ਬਲੈਤੀ ਬਲੈਤੀ ਚਾਲ ਹੌਲੀ, ਜ਼ੋਰ ਜ਼ਿਆਦਾ।
ਬਲਾਇਤੀ ਸਭ ਤੋਂ ਪੱਕਾ ਹੈ। ਹਾਂ ਹਾਂ, ਇਹ ਠੀਕ ਹੈ।
ਇਹ ਦੌੜਦੇ ਹੀ ਬਹੁਤ ਸੀ ਤਾਂ।
ਹੋਰ ਕਿਆ, ਚੜੇ ਚੁਲੇ ਨੂੰ ਨਿਸ਼ਾਨ ਦੇ
ਬਾਪੂ।
ਕਾਹਨੂੰ ਦੰਦਾ ਬੱਚੀ, ਮੈਂ ਤਾਂ ਕਹਿੰਦਾ ਰਹਿਣ ਦੇ।
ਬਾਲਾ। ਮੈਂ ਕਿਆ ਕਹਿੰਦਾ, ਮੈਂ ਕੱਲ ਨੂੰ ਵੀ ਲਿਆਉਣੀ ਨਹੀਂ
ਇਹਦੇ ਲਿਆਉਣੀ ਉਹ ਤਾਂ ਕੱਲੂ, ਮੈਂ ਕੱਲ ਇੱਕ ਹੋਰ ਲਿਆਉਣੀ ਗਾ।
ਹਾਂ,
ਇਹਦੇ ਨੱਥ ਪਵਾ ਦਿੰਦੇ ਆ ਯਾਰ, ਭੱਜਦੀ ਆ ਇਹ।
ਤਾਂ ਤੇ ਕਿਆ ਕਰਦੀ ਆ?
ਆਂਦੀ ਹੈ
ਜੇ ਨੱਥ ਪੈ ਗਈ ਨਾ, ਹਿੱਲਣਾ ਨਹੀਂ ਹੈਗਾ।
ਉਹ ਨੱਥ ਕਾਹਨੂੰ, ਮੂੰਹ ਵਾਲਾ ਆਉਂਦਾ ਏ।
ਆਉਂਦਾ ਏ।
ਹਾਂ, ਮੂੰਹ ਪਰ ਪੈ ਜਾਣਾ ਸਾਰੇ, ਮੂੰਹ ਪਰ ਮੂੰਹ ਪਰ ਜ਼ੋਰ ਪੈਣਾ ਕੱਲਾ।
ਕੁੱਤੇ ਵਾਂਗਣਾ
ਹਾਂ,
ਫਿਰ ਉਹ ਲਿਆ ਕੇ ਪਾ ਦੋ ਥਲੀ ਤੇ।
ਤਾਂ ਦੇਖ ਲੈਂਦੇ ਆ।
ਇਹ ਤਾਂ ਹਿੱਲ ਨੱਥ ਨਾ ਪਾਇਓ
ਨਾ ਕਾਹਨੂੰ ਦੇਣੀ ਆ, ਕੱਦੇ ਪਾਲਦੇ ਆ, ਨਵੇਂ ਦੁੱਧ ਹੋਣੇ ਵਾਲੀ ਆ ਇਹ।
ਯਾਰ। ਯਾਰ ਤਿਆਰ ਆ, ਬੱਚੀ ਹੋ ਗਈ, ਹੁਣ ਕਿਆ ਰਹਿ ਗਿਆ?
ਹਾਂ, ਉਹੀ ਤਾਂ ਹੈ, ਇਹਦੇ ਜਿੱਡੀ ਤਾਂ ਹੋਈ ਵੀ ਆ।
ਹਾਂ, ਉਹਦੇ ਨਾਲ ਵੀ ਉੱਚੀ ਆ ਕੱਦ ਚ।
ਹੂੰ, ਉਹਦੀ ਉਹ ਬੱਚੀ ਆ, ਇਹਦੀ ਗੈਂ ਦੀ ਬੱਚੀ
ਕਿਹੜੀ?
ਦੁੱਧ ਕਿੰਨਾ ਦੇ ਹੋਊਗਾ ਤੁਹਾਡੀ?
ਆ। ਕਿਹੜੀ ਆਹ ਉਨਾ ਹੀ ਦੰਦੀ ਥਲੀ, ਨਾ ਵਧੀ ਨਾ ਘਟੀ।
ਆਹ ਛੋਟੀ
ਸੱਤ ਕਿੱਲੋ, ਸੱਤ ਕਿੱਲੋ,
ਠੀਕ ਆ ਫਿਰ, ਥੋੜਾ
ਸੱਤ ਕਿਲੋ ਕਹਿੰਦਾ, ਵਧੀ ਨਹੀਂ ਆ, ਹੋਰ ਕਿੰਨਾ ਚਾਹੀਦਾ?
ਸਾਢੇ ਤਿੰਨ ਤਿੰਨ ਕਿੱਲੋ ਦੁੱਧ ਦਿੰਦੀ ਆ ਇੱਕ ਟਾਈਮ ਦਾ।
ਵਧੀਆ ਫਿਰ ਤਾਂ ਯਾਰ।
ਹਾਂ, ਤੂੰ ਐਂ ਦੇ ਵੀ ਸੱਤ
ਠੀਕ ਆ ਭਾਈ,
ਜਿਹੜੇ ਹਿਸਾਬ ਨਾਲ ਸਾਈਜ਼ ਹੈ, ਜ਼ਿਆਦਾ ਦੁੱਧ ਹੈ ਇਹ।
ਅਸੀਂ ਹੁਣ ਨੂੰ ਤਾਂ ਹੁਣ ਨੂੰ ਤਾਂ ਅਸੀਂ ਕੱਦਾ ਦੁੱਧ ਦੁੱਧ
ਚਾਚੇ ਤੂੰ ਐਂ ਦੇਖ ਲੈ, ਸੱਤ ਕਿਲੋ ਦੰਦੀ ਮੈਸ ਦੇ ਬਰਾਬਰ ਦੰਦੀ, ਮੈਸ ਵਾਲਾ ਦੁੱਧ ਆ ਇਹਦਾ।
ਉਹ ਮੈਂ ਕਹਿੰਦਾ
ਲੱਸੀ ਪੀਂਦੇ ਮੱਖਣੀ ਰੋਜ਼
ਹਾਂ, ਫੇਰ ਤਾਂ ਹੀ ਕਹਿੰਦਾ।
ਮੱਖਣੀ ਲੱਸੀ ਰੋਜ਼ ਉਹ ਇੰਨੇ ਤਾਂ ਅਸੀਂ ਦੁੱਧ ਪੀ ਜਿੰਨੀ ਲੈਂਦੀ ਹੈ।
ਰੋਜ਼ ਚੱਲਦਾ।
ਹਾਂ, ਪੀ ਹੋ ਜਾਂਦਾ।
ਹਾਂ ਹਾਂ, ਵੀਹ ਹਜ਼ਾਰ ਦਾ ਦੁੱਧ ਪੀ ਲਿਆ ਉਹਨਾਂ ਵੀ।
ਹੋਰ ਇਹ ਵੈਸਟਰ ਕਾਰ ਜਿਹੜੀ ਪਹਿਲੀ ਹੁੰਦੀ ਸੀ,
ਯਾਰ ਤੈਨੂੰ ਮੈਂ ਦੱਸਦਾ, ਇੱਕ ਲਿਆਂਦੀ ਅਸੀਂ,
ਐਡਵੈਂਚਰ ਕਾਰ ਆਏ
ਸੱਚੀ ਗੱਲ ਉਹੀ ਚੀਜ਼ ਆ।
ਜਿਹੜੀ ਗਿੱਪੀ ਘਰੇ ਵਾਲੀ ਸਮਝ ਚਾਹੀਦੀ ਆ, ਆਈ ਦੀ ਉਹ ਤਾਂ ਸਾਡੇ ਦਾਦੇ ਦੀ ਆਏ ਗੱਡੀ।
ਉਹ ਅੱਜ ਇੱਕ ਮੈਂ ਇੱਕ ਪਤਾ ਨਹੀਂ ਪੰਜ ਹਜ਼ਾਰ ਦੀ ਲਿਆਇਆ ਡੈਡੀ, ਇੱਕ ਚਾਰ ਦੀ ਲਿਆਇਆ ਤਾ ਜਦੋਂ ਉਹ ਤੋਕੜਾਂ ਦੀਆਂ। ਹੁਣ ਅਸੀਂ ਨਵੇਂ ਦੁੱਧ ਹੋ ਗਈਆਂ ਜਰਸੀਆਂ ਦੋ, ਨਜ਼ਾਰੇ ਵੜਦੇ ਅਸੀਂ ਉਹਦੇ ਚ।
ਆ ਜੀ। ਉਹ ਗੱਲ ਹੱਸ ਮੋਟਰ ਬਣਾ ਕੇ ਵਪਾਰੀ ਜਾਇਆ
ਆ ਗਏ, ਆ ਗਏ ਘਰ ਬਸ। ਚੱਲ
ਚੱਲਦੇ ਆ,
ਆਇਆ ਮੈਂ ਵੀ
ਚੱਲ ਚੱਲ,
ਚੱਲ ਚੱਲ।
ਵਪਾਰੀ ਕਿਹੜਾ ਹੈ?
ਨਾਲ ਚੱਲ।
ਆ ਗਏ ਆ ਗਏ।
ਵਪਾਰੀ ਕਿਹੜਾ
ਬੂਟਿਆਂ ਦਾ ਸੌਦਾ ਚੱਲ ਰਿਹਾ ਬਾਈ,
ਚੱਲ ਲੈਣਾ ਅੱਜ ਹੋ ਗਿਆ, ਅੱਜ ਬਸ।
ਚੱਲਦਾ ਸੌਦਾ ਤੇ ਚੱਲੀ
ਹਾਂ, ਹੋ ਜਾਣਾ
ਵੜਦਾ ਨਹੀਂ ਅੱਜ।
ਵਾ, ਚੱਲੀਏ ਸੌਦਾ ਕਰੀਏ ਤੁਹਾਡਾ ਜੋ।
ਚਲੋ ਹੋਰ ਕਿਆ, ਫੇਰ ਪਾਰਟੀ ਜੋਗੇ ਤਾਂ ਹੋਈਏ।
ਬਣਾ ਦੇ ਰਾ ਅੱਜ ਲਾ ਬਣਾ ਲੈਣੀ।
ਉਹ ਪਾਰਟੀ ਦਾ ਪਨੀਰ ਦੇ ਪਕੌੜੇ ਵੀ ਗਏ, ਮੀਂਹ ਵੀ ਪੈ ਰਿਹਾ, ਦੋ ਤਿੰਨ ਮੀਂਹ ਪੈ ਲਿਆ,
ਉਹ ਹਾਂ, ਤੇਰੇ ਰਹਿਣੇ ਆ ਜੇ ਚਾਚੇ। ਆਹ ਗੱਲ
ਦੇਖ ਮੇਰੀ ਗੱਲ
ਪਾਰਟੀ ਨਹੀਂ ਕਰ ਜਾਂਦੇ ਦੋ ਜਣੇ ਇਹ।
ਆਹ ਗੱਲ ਗਲਤ ਆ ਫਿਰ।
ਜਦ ਸਾਲਾ ਨਹੀਂ ਪੈਂਦਾ, ਜਦ ਤੱਕ ਕੋਈ ਨਿਕਲਦਾ ਨਹੀਂ ਬਾਹਰ, ਜਾਂ ਹਟ ਜੇ ਤਾਂ ਗਰਮੀ ਜੋੜ ਲੱਗ ਜਾਂਦੀ, ਫਿਰ ਆ ਜਾਂਦੇ ਤੇ ਪਨੀਰ ਦੇ ਪਕੌੜੇ ਆ।
ਰੋਡ ਬੰਦ ਹੈ, ਮੋਟਰ ਬੰਦ
ਹੈਂ,
ਤੁਸੀਂ ਨਿਕਲਦੇ ਬਾਹਰ, ਫੋਨ ਕਰਦਾ ਜਦ ਮੈਂ ਮੀਂਹ ਪੈਂਦਾ ਹੁੰਦਾ ਅੰਦਰ ਪੈ ਕਹਿੰਦਾ ਕੀ ਕਰਨਾ
ਜਾਓ ਆਇਆ ਤੁਰ ਕੇ ਜਾਓ ਤੁਸੀਂ।
ਮੈਂ ਮੈਂ ਕੱਲ ਵੀ ਉਹ ਅੱਜ ਵੀ ਉੱਥੇ ਖੜ ਕੇ ਗਿਆ ਮੀਂਹ ਚ, ਦੇਖ ਕੋਈ ਨਹੀਂ ਤਾਂ ਦਿਖਿਆ ਉਹ।
ਨਹੀਂ ਨਹੀਂ ਨਾਲ ਚੱਲ,
ਕਿਤੇ।
ਨਾਲ ਚੱਲ। ਮੈਂ ਮੈਂ ਕਰ ਦੇਣਾ ਹੁਣ ਸੌਦਾ, ਆ ਜਾ
ਚੱਲ ਚੱਲ
ਉਹ
ਬਸ।
ਚੱਲ ਚੱਲ,
ਬਾਈ ਇਹਦਾ ਇੰਜਨ ਠੀਕ ਹੋ ਗਿਆ, ਇਹਦਾ ਟਾਇਰ 'ਚ ਹਵਾ ਭਰਾ ਲਓ, ਇਹ ਟਾਇਰ ਵੀ ਜਾਣਾ ਜਾਣਾ ਇਹ ਟਾਇਰ, ਤੁਹਾਨੂੰ ਦੱਸਤੀ
ਹਵਾ ਭਰਾਉਣੀ ਯਾਰ।
ਆ ਜਾ ਬਹਿ ਜਾ।
ਗੱਲ।
ਉਹ ਮੈਂ ਆ ਗਿਆ ਤੁਰ ਕੇ, ਮੈਂ ਪਜਾਮਾ ਤਾਂ ਪਾਇਆ ਮੈਂ ਯਾਰ। ਤੁਸੀਂ ਜਾ ਤੂੰ, ਮੈਂ ਆ ਗਿਆ ਤੇਰੇ ਕੋਲ ਨੂੰ ਯਾਰ, ਕਰ ਲੋ ਗੱਲ।
ਪਜਾਮਾ ਦਾ ਪਿਆ ਉਹਦੇ ਪਿੱਛੇ ਆ। ਗੱਲ ਕਿਆ ਕਰਨੀ, ਮੈਂ ਫਿਰ ਜ਼ਿਆਦਾ ਰੇਟ ਲੱਗ ਜਾਣਾ।
ਹਾਂ
ਆ ਜਾ ਚੱਲ।
ਤੇ ਐਟੋਮੈਟਿਕ ਮੇਰੇ ਨਾਲ ਦੇ ਇੰਨਾ ਕੁ ਪੱਕਾਂ ਦਾ ਐਟੋਮੈਟਿਕ ਉਹ ਇੰਨੇ
ਛੋਟਾ ਜਿਹਾ ਹੀ
ਅੱਜ ਸੌਦਾ ਹੋਇਆ ਨਹੀਂ ਫਿਰ,
ਇੰਨਾ ਕੁ ਇੱਧਰ ਨੂੰ, ਇੰਨਾ ਕੁ ਇੱਧਰ ਨੂੰ।
ਸੌਦਾ ਹੋਇਆ ਨਹੀਂ ਹਲੇ, ਹੋ ਜਾਊਗਾ ਯਾਰ, ਹੁਣ ਲੱਗ ਘੁੰਮਣ। ਇੱਕ ਹੈ ਵੀਹ ਆਉਂਦੇ ਰੋਜ਼ ਪਾਈ ਕਰ ਦੇਣਾ ਫਿਰ।
ਉੱਕਾ ਹੀ ਕਰ ਤੂੰ ਕੰਮ, ਉੱਕਾ ਪੱਕਾ ਠੀਕ ਆ ਆਪਣਾ, ਨਾ
ਯਾਰ। ਓਕੇ ਓਕੇ ਜੇ ਉਹ ਵੀਹ ਹਜ਼ਾਰ ਘੱਟ ਦੇ ਦੀ, ਉੱਕਾ ਦੇ ਦੀ ਬਸ।
ਹੁਣ ਸੌਦਾ ਹੋਣੇ ਚ ਕਸਰ ਤੱਕ ਅੱਗੇ ਕੋਈ ਨਹੀਂ ਸੀ।
ਨਾ ਕੋਈ ਟੈਨਸ਼ਨ ਤੈਨੂੰ।
ਹੁਣ ਉਹ ਬੰ- ਬੰਦਿਆਂ ਨੇ ਇਹਦੇ ਕੋਲ ਹੋਰ ਗੱਲ ਕਹੀ, ਸਾਡੇ ਕੋਲ ਹੋਰ ਲੱਗੇ ਕਹਿਣਾ ਕਿ ਉਹ
ਉਹ ਚੱਲ ਕਹਿੰਦੇ ਆ ਠੀਕ ਆ ਅਗਲੇ।
ਚਾ ਉਹਦਾ ਉਹਦਾ ਕੰਮ ਆ ਵਪਾਰੀਆਂ ਦਾ।
ਹਾਂ ਕੰਮ ਆ ਯਾਰ ਆਹੀ, ਇਹਨਾਂ ਨਾਲ ਉਲਝਾਉਣਾ ਇਹਨਾਂ ਦਾ ਕੰਮ, ਘਾਟਾ ਥੋੜੀ ਖਾਣਾ ਬਾਈ।
ਆਹੋ ਮੈਂ ਵੀ ਉਹਦੇ ਨਾਲ ਇਹਦਾ ਚੱਲਦਾ ਪੀੜੀ 'ਚ ਇਹ ਤਾਂ ਵਪਾਰੀ ਬੰਦੇ ਆ।
ਉਹ ਤਾਂ ਹੈ ਹੀ ਆ ਵੀ ਚੱਲਦਾ ਯਾਰ ਬਾਈ, ਮੈਂ ਤਾਂ ਦੇਖਦਾ
ਉਹ ਵਪਾਰੀ ਦਾ ਦੇਖਦੇ, ਵਪਾਰੀ ਦਾ ਆਪਣਾ ਲੋਟ ਦੇਖਦਾ, ਅਸੀਂ ਆਪਣਾ ਲੋਟ ਦੇਖਣਾ, ਉਹ ਅਸੀਂ ਆਪਣਾ ਲੋਟ ਦੇਖਣਾ,
ਫੇ ਦੇਖਣਾ ਨਹੀਂ ਹੋਰ ਉਹੀ ਉਹੀ ਘੁੰਮਦੇ ਆ ਉਹ ਗੱਡੀ 'ਚ ਘੁੰਮਦਾ ਤੇਲ।
ਗੱਡੀ ਗੱਡੀ ਘੁੰਮਦੀ ਤੇਲ ਨਹੀਂ ਖਾਂਦੀ ਹੈਗੀ, ਰੁਪਈਆ ਕਮਾਉਣ ਨੂੰ ਘੁੰਮਦਾ ਅਗਲਾ।
ਹਾਂ ਹਾਂ ਅਲਝਾ ਕੇ ਘੁੰਮਣਾ।
ਅਸੀਂ ਆਪਣਾ ਲੋਟ ਦੇਖਣਾ, ਉਹਨਾਂ ਨੇ ਆਪਣਾ ਲੋਟ ਦੇਖਣਾ।
ਹਾਂ,
ਉਹ ਚਾਚੇ ਤੈਨੂੰ ਤੈਨੂੰ ਮੈਂ ਕਹਿਣਾ ਤੂੰ ਨਜ਼ਾਰੇ ਲਾਉਂਗਾ ਬਾਈ, ਉੱਕੇ ਪੁੱਕੇ ਵੇਚ ਦੇ ਚੋ ਸਾਲੇ ਘੱਟ
ਨਿਆਣਾ ਕੋਈ ਵੀ ਨਹੀਂ ਹੈਗਾ ਅੱਜ ਕੱਲ।
ਉੱਕਾ ਪੱਕਾ
ਦਸ ਰੁਪਏ।
ਉਹ ਉੱਕਾ ਪੱਕਾ ਦੇ ਦੂੰਗੇ।
ਵਜਣਾ ਦਾ ਸੌਦਾ ਨਹੀਂ ਕਰ, ਠੀਕ ਨਹੀਂ?
ਹਾਂ ਤੂੰ ਘਾਟੇ 'ਚ ਖਾਊਂਗਾ, ਤੈਨੂੰ ਮੈਂ ਦੱਸਤੀ ਗੱਲ, ਥੋੜਾ ਬਹੁਤਾ ਹੀ ਜ਼ਿਆਦਾ ਘਾਟਾ ਖਾਣਾ।
ਉੱਕੇ ਵਾਲਾ ਕੰਮ ਵਧੀਆ ਵੀ ਹਾਂ, ਇੰਨੇ ਪੈਸੇ ਆ ਭਾਈ,
ਹਾਂ ਯਾਰ ਨਾ ਟੈਨਸ਼ਨ ਕੋਈ ਫਿਰ ਅੱਗੇ।
ਹਵਾ ਚੱਲਦੀ ਓਏ।
ਆ ਇੱਕ ਦਿਨ ਦੇ ਇੰਨੇ ਦਿਨ ਵੱਢਣਾ ਭਾਈ ਤੁਸੀਂ, ਬਸ
ਹਾਂ ਪੈਸੇ
ਰੇ ਰੇ ਦਾ
ਤੈਨੂੰ ਖੇਤ ਮਾ ਜਾਣ ਦੀ ਲੋੜ ਨਹੀਂ ਆ, ਪੈਸੇ ਫੜ।
ਬਣਨੇ ਤੁਸੀਂ
ਰੇ
ਹਾਂ
ਨਹੀਂ ਵਜਨ ਕਰਕੇ ਫਰੀ ਨਾਲਿਆਂ ਦੇ
ਆਹੋ
ਮੈਂ ਉਹ ਮਾਰਨਾ ਰੌ ਤਾਂ ਖੇਡਣਾ ਮੈਂ ਕਿਹਾ
ਆ ਬਾਹਰ ਸਹਿ ਮਿਣੀ ਹੈ।
ਫੇਰ ਲੜਦੀ ਨਹੀਂ ਉੱਕੇ ਦੀ ਯਾਰ। ਆਪਣਾ ਪੱਟਣਾ ਇਹਨਾਂ ਨੇ ਸਾਰਾ ਸਮਾਨ ਚੱਕ ਲਿਆ ਜਿਹੜਾ, ਆਪਣੇ ਪੈਸੇ ਫੜਨੇ ਅਸੀਂ,
ਫਿਰ ਉਹ ਸਭ ਤੋਂ ਵਧੀਆ।
ਹਾਂ ਬਸ ਆਪ ਤੇ ਲੋਟ ਔਕਾ ਪੱਕਾ।
ਉਹ ਸਭ ਤੇ ਲੋਟ ਹੈ। ਉੱਥੇ ਫੇਰ ਲੜਦੇ ਫਿਰ ਜੂਗੇ ਦਸ ਇੰਚੀ ਵੀ ਅੱਜ ਗਿਆਰਾਂ ਇੰਚੀ ਕੱਢਤਾ, ਦਸ ਕੱਢਤਾ, ਨਾ ਲੋਟੇ ਲੋੜੇ ਨਹੀਂ।
ਹਾਂ ਬਸ ਫਿਰ ਤੁਸੀਂ ਤੁਸੀਂ ਵਿਹਲੇ ਕਿੰਨੇ ਕਾ ਅੱਗੇ, ਪਹਿਲਾਂ ਤਾਂ ਕੰਮ ਨਹੀਂ ਨਿਬੜਦੇ, ਹੋਰ ਕੰਮ ਛੇੜ ਲਿਓ ਇੱਕ ਬਾਈ ਮਿਣੀ ਜਾਓ ਇੱਕ ਫੀਤਾ ਆ ਜਾ ਸਾਹਿਬ, ਉਹਦਾ ਫੀਤਾ ਪਾ ਲੈ ਇਹਨੂੰ, ਇਹਨੂੰ ਪਾ ਲੈ।
ਹਾਂ ਹਾਂ,
ਉਹਦਾ ਲੜਾਈ ਥੋ ਹੋ ਜਾਂਦਾ ਯਾਰ, ਤੈਂ ਕਹਿਣਾ ਵੀ ਦਾਏ ਠੀਕ ਆ, ਉਹ ਕਹਿਣਾ ਨਹੀਂ ਕਿ ਛੋਟਾ ਏ,
ਓਏ ਬਾਅਦ ਗੱਗੇ ਯਾਰ ਬਾਈ ਇਹਨਾਂ ਦਾ ਕੰਮ ਇਹਨਾਂ ਨਾਲ ਉਲਝਾਉਣਾ, ਬਾਅਦ ਚੋਂ ਫੇਰ ਉਲਝਾਉਣਾ, ਆਪਾਂ ਤੇ ਸੁਣਨੀ ਹੁੰਦਾ। ਠੀਕ ਆ, ਫੇਰ ਲੜਾਈ ਵਾਲਾ ਕੰਮ ਹੋ ਜਾਂਦਾ।
ਨਾਲੇ ਹੋਰ ਆਇਆ ਵੀ ਗੱਠ ਗੱਠ ਕੱਢ ਕੇ ਉਹ ਗੇਰਤੀ ਬਾਲਣ ਚ ਇਹ ਫੇਰ ਪੰਗਾ ਪੈਣਾ।
ਹਾਂ ਫੇਰ ਬੋਲਣ ਜੋਗੇ ਨਹੀਂ ਆਪਾਂ ਤਾਂ, ਸਾਈ ਫੜੀ ਵੀ ਹੋਣੀ ਆ, ਗਾਹ ਪੈ ਜਾਂਦਾ, ਲੋੜੇ ਨਹੀਂ।
ਉੱਕਾ ਪੱਕਾ ਠੀਕ ਹੈ ਜੀ।
ਉੱਕਾ ਪੁੱਕਾ ਤੇ ਉਹ ਪਹਿਲਾਂ ਕਿੰਨੇ ਲਾਉਂਦੇ ਤੇ ਜਿਹੜੇ
ਪਹਿਲਾਂ ਤੈਨੂੰ ਕਹਿਦਾ ਨਹੀਂ ਹੈਗਾ, ਪੰਦਰਾਂ ਮਿੰਟ ਪਹਿਲਾਂ ਦਸ ਕਹਿ ਕੇ
ਯਾਰ ਬਾਰਾਂ ਲੱਖ ਰੁਪਈਆ ਲੱਗ ਲਿਆ,
ਹੈਂ,
ਗਏ, ਦਸ ਇੰਚ ਥਾਈ
ਬਾਰਾਂ ਲੱਖ ਰੁਪਈਆ ਲੱਗ ਲਿਆ,
ਫੇਰ ਥੋੜਾ ਬਹੁਤਾ ਹੋਰ ਚੱਕ
ਬਾਰਾਂ ਦਾ ਉਹ ਲੱਗ ਲਿਆ ਉੱਕੇ ਦਾ,
ਬਾਰਾਂ ਦਾ ਉੱਕੇ ਪਰ ਲੱਗ ਲਿਆ।
ਲੋ ਦੇਖ, ਫਿਰ ਉਹੀ ਕਹਿਣਾ ਮੈਂ ਆ ਆਏ ਤੁਹਾਡਾ ਤਾਂ ਤੈਨੂੰ ਬਾਰਾਂ ਵੀ ਨਹੀਂ ਪੂਰਾ ਹੋਣਾ ਤਾਂ ਜੇ ਤੂੰ ਐਂ ਵੇਚ ਦਿੰਦਾ।
ਬਾਰਾਂ ਉੱਕੇ 'ਤੇ ਲੱਗ ਲਿਆ।
ਖੜ ਜੋ ਹੁਣ ਆਹੀ ਆ ਵੀ ਧਾਨ ਨਹੀਂ ਲੱਗੂਗੇ।
ਲੱਤਾਂ ਨਹੀਂ ਕਦੇ ਦਿੱਤਾ ਜਿਹੜੀ ਜਿਹੜੀ ਢਾਲ ਨਹੀਂ ਲੱਗੂਗੇ, ਹੋਰ ਕੀ ਹੈ, ਰੋਡ ਦੇ
ਹਾਂ ਗਾਂ ਬੱਸ
ਤਾਂ ਕਿਤੇ ਨਹੀਂ ਸੱਠ ਹਜ਼ਾਰ ਧੰਨ ਹੋਣੇ ਇੰਨੇ ਦਾ ਰੇਟ
ਨਾਲ ਖੇਤ ਹੈ। ਹਾਂ,
ਬਾਈ ਨੇ ਨੇਰੀ ਆ
ਵੱਜਣਾ ਹੁੰਦਾ।
ਉਹ ਨਾਲੇ ਇਹ ਕਾਲੀ ਮੈਂ ਧਾਨ ਲੱਗਣੀ ਵੀ ਕਿਆ ਯਾਰ,
ਗਈ ਲਾ ਲਾ।
ਹਾਂ ਪੱਕੀ ਦੇ ਉੱਪਰ ਉਹ ਖੇਤ ਹੈ।
ਖੇਤ ਨਹੀਂ ਤਿਆਰ ਹੋਣੇ ਹੈਗੇ।
ਚਵੀ ਬੀਜ ਦੂਗੇ ਬਾਅਦ ਮਾਂ
ਹੈ ਬਈ ਹੋਰ ਵੀ ਦਿਓ ਫਸਲ
ਬਾਅਦ ਮੈਂ ਜਮੀ ਬੀਜੂਗੇ
ਉਹਦਾ ਬਾਅਦ ਦੀ ਗੱਲ ਆ ਹੁਣ ਯਾਰ, ਇੰਨਾ ਦਾ ਰੇਟ ਉਹ ਇੰਨਾ ਦਾ ਰੇਟ ਰੇਟ ਵੱਜਣਾ ਹੁੰਦਾ ਪੰਜਾਹ ਹਜ਼ਾਰ ਰੁਪਈਆ ਤਾਂ ਫੇਰ।
ਗੰਨਾ ਬੀਜਣਾ, ਸਾਨੂੰ ਕੋਈ ਲਾਲਚ ਨਹੀਂ ਹੈਗਾ ਜੀਰੀ ਦਾ। ਜ਼ਿਆਦਾ ਵਧਣਾ ਯਾਰ, ਜਿੱਦਣ ਮੀਂਹ ਪੈ ਗਿਆ ਉਦਣੇ ਦੇਖੀ ਤੂੰ ਜਿੰਨਾ ਟਿੱਡੀਆਂ ਵਾਂਗ ਘੁੰਮਿਆ।
ਹੈ ਬਈ ਨਾਲੇ ਪੱਕੀ ਪਰ ਖੇਤ ਹੈ ਨਾ।
ਜਿਹੜੇ ਹਾਂ
ਹਾਂ, ਉੱਪਰ
ਪੱਕੀ ਤੇ ਖੇਤ ਹੈ
ਜਿਹੜੇ ਕੱਚੇ ਰਸਤਿਆਂ ਪਰ ਜਮਨਾ ਨਗਰ ਰੇਟ ਵਧਣਾ, ਜਿਹੜੇ ਕੱਚੇ ਰੋਡਾਂ ਪਰ ਉਹਨਾਂ ਨੂੰ ਗੱਡੀਆਂ ਥੋੜੋ ਨਿਕਲਣੀਆਂ।
ਰੋਡ ਦੇ ਪਰ ਖੇਤ ਆ ਯਾਰ।
ਉੱਨੀ ਸੌ ਆ ਜਮਨਾ ਨਗਰ, ਉੱਨੀ ਸੌ।
ਹਾਂ ਉੱਨੀ ਸੌ ਅਠਾਰਾਂ ਉੱਨੀ ਸੌ ਰੁਪਈਆ ਇਹਨਾਂ ਨੂੰ ਐ ਵੀ ਪਤਾ ਹੀ ਨਹੀਂ ਹੈਗਾ ਵਪਾਰੀਆਂ ਨੂੰ। ਹੁਣ ਜ਼ਿਮੀਦਾਰ ਉਹ ਨਹੀਂ ਰਹੇ, ਜ਼ਿਮੀਦਾਰਾਂ ਨੂੰ ਸਭ ਪਤਾ ਲੱਗਦਾ ਵੀ ਕਿੱਥੇ ਕਿਆ ਚੱਲਦਾ।
ਹਾਂ ਹਾਂ,
ਹਾਂਜੀ,
ਸਾਡੇ ਪਤਾ ਫੋਨ ਜਦੇ ਆਏ ਤਾਂ ਵੀ ਕਿਆ ਰੇਟ ਕਿੱਥੇ ਦਾ ਕਿੱਥੇ ਦਾ ਕਿਆ ਹੈ।
ਬਾਈ ਉੱਨੀ ਸੌ ਰੁਪਿਆ ਰੇਟ ਆ ਜਮਨਾ ਨਗਰ ਦਾ ਓਵਰ ਦਾ, ਅਠਾਰਾਂ ਉੱਨੀ ਸੌ ਰੁਪਿਆ।
ਹਾਂ, ਨਾਲ ਦਾ ਵੀਡੀਓ ਕਰਕੇ ਪਤਾ ਲੱਗ ਜਾਂਦਾ।
ਜਮਨਾ ਨਗਰੇ ਵਿੱਚ ਜਾਓ, ਸਿੱਧਾ ਟਰਾਲਾ ਭਰੋ।
ਹਾਂ,
ਉਹ ਵੀ ਆਪ ਨਹੀਂ ਕੰਮ, ਉੱਕਾ ਪੱਕਾ ਕਰਨਾ, ਉੱਕਾ ਪੱਕਾ,
ਤਾਂ ਤਾਂ ਉੱਕਾ ਪੱਕਾ ਦੇਣਾ ਐ ਸਿਰ ਦਾ ਵੀ ਚੱਕਰ ਨਾ
ਉੱਕਾ ਪੁੱਕਾ ਹੀ ਮੈਨੂੰ ਉਹੀ
ਉੱਕਾ ਪੱਕਾ।
ਟਾਈਮ ਸਾਲੇ ਨੂੰ
ਪੰਦਰਾਂ ਸੋਲਾਂ ਲੱਖ ਰੁਪਏ ਜਦ ਮਿਲ ਗਿਆ ਉਦੋਂ ਛੱਡ ਦੇਣਾ, ਉਦੋਂ ਛੱਡ ਦੇਣਾ ਬਸ।
ਕਹੀ ਜਾਂਦਾ, ਲਾਹੇ ਦਾ ਹੀ ਯਾਰ ਅੱਗੇ ਉਹ ਤਾਂ। ਹਾਂ,
ਬਾਈ ਨੇ ਕਰਿਆ ਫੋਨ, ਕਹਿੰਦਾ ਬਾਈ ਉੱਧਰ ਦਾ ਹੀ ਆ, ਕਹਿੰਦਾ ਅਠਾਰਾਂ ਉੱਨੀ ਸੌ ਰੁਪਿਆ ਰੇਟ ਚੱਲਦਾ ਓਵਰ ਦਾ, ਕਹਿੰਦਾ ਜਮਨਾ ਨਗਰ ਕੂਲਰ ਦਾ।
ਠੀਕ ਹੈ। ਤੇ
ਲੱਕੜੀ ਉਹ ਪਪੂਲਰ ਦੀ ਰਹਿ ਗਈ ਯਾਰ, ਤਾਂ ਹੀ ਰੇਟ ਵਧਿਆ ਏ।
ਲੱਕੜੀ ਹੈ, ਹੋਰ ਕਿਹੜੀ ਆ ਹੁਣ?
ਭਲਾਈ ਹੋਈ ਬਾਤ।
ਇਹੀ ਲੱਕੜੀ ਹੈ, ਛੜੀ ਤਾਂ ਹੈ ਨਹੀਂ ਕੋਈ ਲੱਕੜੀ ਦੁਨੀਆ 'ਚ।
ਇਹੀ ਆ ਬਸ।
ਸਾਰਾ ਕੁਝ ਬਣਦਾ।
ਸੱਤ ਸੌ ਦੇ ਘੱਟ ਤਾਂ ਬਾਲਣ ਨਹੀਂ ਮਿਲਦਾ ਹੁਣ, ਸੱਤ ਅੱਠ ਸੌ ਰੁਪਏ ਬਾਲਣ ਹੈ।
ਹਾਂ,
ਕਿਆ ਬਾਲੂਗੇ ਚੁੱਲ੍ਹੇ, ਸਿਲੰਡਰ ਸੌਖਾ ਪੈਂਦਾ।
ਨੌ ਰੁਪਏ, ਨੌ ਰੁਪਏ ਵੱਲ ਨੌ ਰੁਪਏ ਕਹਿੰਦਾ ਉਹ।
ਹਾਂ, ਹੋਊਗਾ
ਸੁੱਕਾ ਨਾ ਹੋਵੇ ਹੋਊਗਾ, ਸੁੱਕਾ ਬਾਲਣ ਹੋਊਗਾ।
ਫਿਰ
ਸੁੱਕਾ ਹੋਊਗਾ ਇੰਨਾ
ਫਿਰ
ਨੌ ਸੌ ਰੁਪਏ ਹੋ ਗਿਆ ਫਿਰ।
ਨੌ ਸੌ ਰੁਪਏ ਹੋ ਗਿਆ।
ਢਾਈ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਕਹਿੰਦੇ ਉਦੋਂ ਮੈਨੂੰ ਗਿੱਲਾ ਆਹ ਪਾਲ ਗਿੱਲਾ ਤਿੰਨ ਸੌ ਨੂੰ ਡੰਡੌਰ, ਉਹ ਵੀ ਡੰਡੋਰ ਕੇ ਜਿਹੜੇ ਪੂਲਰ ਦੇ ਹੁੰਦੇ ਆ।
ਹੂੰ ਉਹ ਇਹ ਤਾਂ ਸਭ ਤੋਂ ਵਧੀਆ ਜੜਾਂ ਪਟਾਉਂਦੇ ਆ ਆਪਾਂ, ਪਲਟਾਵੇ ਮੰਨ ਲਾ ਜੜਾਂ ਚੁੱਕ ਲਾ, ਉਹ ਸਭ ਤੋਂ ਵਧੀਆ ਬਲਦੀਆਂ ਬਾਈ, ਉਹਨਾਂ ਨਜ਼ਾਰਾ ਲਿਆਉਂਦੀਆਂ।
ਹੂੰ
ਚੱਲ ਯਾਰ ਆ ਜਾ ਬਾਪੂ, ਲਦਾ ਥੈਲਾ ਮੇਰੇ ਕੋਲ, ਮੈਂ ਤਾਂ ਕੰਮ ਨਬੇੜਾ ਕੋਈ।
ਬਾਪੂ ਪਹਿਲਾਂ ਹਵਾ ਭਰਾ ਲੈ ਦੋ ਮਾੜੀ ਜਿਹੀ ਰੱਖ ਕੇ ਜਾ,
ਜਾ ਇਹਨੇ ਚਾਂ ਝੱਲਣੀ ਝਾਲ ਜ਼ਿਆਦਾ ਘੱਟ ਆ।
ਇਹ ਤਾਂ ਚੱਕਣੇ ਦੋ ਥੱਲੇ
ਬਥੇਰੀ ਹਵਾ ਮੈਨੂੰ ਲੱਗਦਾ ਟਾਇਰ
ਲੈ
ਹਵਾ ਘੱਟ ਹੈ, ਘੱਟ ਹੈ।
ਉਹ ਹੈ, ਕਾਨੂੰ ਘੱਟ ਹੈ ਯਾਰ, ਬਥੇਰੀ ਹਵਾ। ਤੂੰ ਆ ਜਾ ਯਾਰ, ਤੂੰ ਥੈਲੇ ਰਲਾ,
ਘੱਟ ਆ ਵਾ।
ਮੰਨਣੀ ਹੋਣੀ ਅੱਗੇ ਬਹਿ ਕੇ ਦਿਖਾ ਲੈ।
ਕੁਛ ਨਹੀਂ ਹੁੰਦਾ ਯਾਰ।
ਉੱਥੇ ਖੜ ਕੇ ਫੋਨ ਨਾ ਕਰੀ ਸਾਨੂੰ ਵੀ ਪੈਂਚਰ ਹੋ ਗਿਆ।
ਹਾਂ,
ਨਹੀਂ ਕਰਦਾ ਮੈਂ, ਆ ਜਾ ਚੱਲੀਏ ਯਾਰ, ਛੇਤੀ ਕਰ।
ਇਹ ਟਾਇਰ ਪਾੜ ਕੇ ਖੁਸ਼ ਆ ਮੈਂ ਕਹਿੰਦਾ।
ਜਦ ਐ
ਲੜਾਇਆ ਵਾ।
ਉਹ ਭਾਈ ਬਾਰਾਂ ਬਾਰਾਂ ਲੱਖ ਲੱਗ ਲਿਆ ਤਾਂ ਜਾਵੇਂਗਾ।
ਚੱਲ ਬਾਈ ਚੱਲ,
ਐ ਨਾ, ਇਹ ਵੀ ਨਾਲ ਹੀ ਜਾਣ ਨਹੀਂ, ਪੈਂਚਰ ਹੋ ਗਿਆ ਜੀ।
ਹਾਂ,
ਫੋਨ ਨਾ ਕਰੀ ਸਾਨੂੰ ਨਾ, ਸਾਡਾ ਦੂਆ ਚੱਲਦਾ ਹੈ, ਉਹ ਫੇਰ ਖੜ ਗਿਆ।
ਨਹੀਂ ਕਰਦਾ, ਆ ਜਾ।
ਹਾਂ,
ਆ ਗਏ ਬਾਬਾ ਮਲਕੀਤ ਦਾ ਨਾਲੇ।
ਮੇਰੇ ਹਵਾ ਬਹੁਤ ਘੱਟ ਹੈ ਓਏ।
ਹੁਣ ਦੂਆ ਕਾਹਤੇ ਖੜ ਗਿਆ?
ਯਾਰ ਕਾਹਨੂੰ ਘੱਟ ਹੈ, ਤੁਸੀਂ ਕਹੀ ਜਾਂਦੇ ਯਾਰ।
ਆ ਦੇਖ, ਆ ਲੈ, ਆ ਦੇਖ,
ਆਹ ਦੇ ਲੈ ਲੈ।
ਆ ਲੈ ਟਾਇਰ ਤਾਂ ਕੇ ਹੇਠਾਂ ਸਾਰਾ
ਹਾਂ ਹਾਂ, ਉਹ ਥੱਲੇ ਉਤਰ ਕੇ ਦੇਖ ਲੈ,
ਕਾਹਨੂੰ ਥੱਲੇ ਗਿਆ ਯਾਰ, ਟਾਇਰ ਦੂੰਗਾ ਕੋਈ ਤਾਂ ਚਾਰ ਪੰਜ ਮਾਰ ਲੈਣੇ।
ਥੱਲੇ ਰੱਖ ਦੋ ਫਿਰ।
ਚਾਰ ਪੰਜ ਰੱਖ ਲਈ ਆ ਚ ਥੱਲੇ। ਲੈ ਟਾਇਰ ਦੇਖ ਤਾਂ ਬਣਦੀ ਆ।
ਕਿਹੜੀ ਲੀ ਬਣਦੀ ਵਿੱਚ
ਉਹ ਲੈ
ਆ ਕਿਆ ਬਿੱਲੀ ਇਹ ਬਣਦੀ ਜਾਂਦੀ, ਰੁਕਿਆ ਜਾਂਦਾ ਲੀਏ ਆ।
ਦੋ ਥੱਲੇ ਜਾਣੇ ਨਾਲੇ ਅੱਗੇ ਕੁਆਂਟਲ ਹੋ ਗਿਆ, ਕੁਆਂਟਲ ਝੱਲ ਲੂ ਉਹ।
ਕੁਆਂਟਲ ਹੋ ਗਿਆ, ਮੁੜੂਗਾ ਆਪੇ ਫਿਰ।
ਲੈ ਤੇਰੇ ਕੋਲ ਆਉਣੇ ਯਾਰ,
ਤੇ ਤੂੰ ਪੁੱਛਿਆ ਕਾਹਤੇ ਆ ਵੀ ਇੱਥੇ ਨੂੰ ਕਾਹਤੇ ਗਿਆ?
ਮੈਂ ਤੈਨੂੰ ਤਾਂ ਹੀ ਕਿਹਾ ਫਿਰ ਹੱਦ ਹੋ ਗਈ। ਹੁਣ ਜਦ ਜਿਹੜੀ ਚੀਜ਼, ਮੇਰੀ ਗੱਲ ਸੁਣ, ਲੋਕ ਕਰਦੇ ਸ਼ਰਮ ਪੁੱਛਣ ਤੇ ਵੀ ਉਹ ਬਾਈ ਕਿਵੇਂ ਤੇ ਐਂ ਕਰਨਾ, ਕਾਹਨੂੰ ਉਹਨੂੰ ਪੁੱਛਣਾ, ਅਗਲਾ ਬੇਇੱਜ਼ਤੀ ਮੰਨੂਗਾ।
ਹੂੰ ਹੂੰ ਹੁਣ ਇਹ ਪਤਾ
ਮੇਰੀ ਆਦਤ ਆਏ ਆ, ਜੇ ਮੈਨੂੰ ਨਹੀਂ ਪਤਾ ਮੈਂ ਜਦੇ ਪੁੱਛ ਲੈਣਾ। ਪੁੱਛਦਾ ਕਿ ਨਹੀਂ ਤੈਨੂੰ?
ਹਾਂ ਠੀਕ ਆ, ਹੁਣ ਤੈਨੂੰ ਦੱਸਦਾ, ਜੇ ਹੁਣ ਇੱਧਰ ਤੇ ਜਾਂਦਾ ਐ ਜਾਂਦਾ ਸੜਕ ਪਰ ਇਹ ਜਾਣਾ ਤਾਂ ਹੁਣ ਇੱਥੇ ਉਹਨੇ ਫਾਂਟ ਛੱਡ ਕੇ ਗਿਆ, ਐ ਨੂੰ ਹੱਥ ਚੱਲਦਾ ਨਾ ਆਪਣਾ, ਉੱਧਰ ਸੜਕ ਤੇ ਐ ਆ ਗਿਆ, ਇਹ ਕਵਰ ਹੋ ਗਈ ਜਗ੍ਹਾ ਸਾਰੀ ਉਹ।
ਹਾਂ, ਫਿਰ ਉਹਦਾ ਉੱਪਰ ਰੇਟ ਚੜ ਗਿਆ ਤਾਂ। ਹਾਂ ਬਸ ਠੀਕ, ਹਾਂ ਜੀ, ਬਸ ਠੀਕ ਆ, ਬਸ ਠੀਕ ਆ, ਬਾ ਪੂਰਾ ਹੋ ਗਿਆ ਹੁਣ
ਸਮਝਿਆ? ਮੰਨ ਗਿਆ ਬਾਣੇ ਨੂੰ,
ਸੜਕ ਪਰ ਨਹੀਂ ਗਿਰਿਆ ਬਸ।
ਇੱਧਰ ਸੜਕ ਪਰ।
ਸੜਕ ਬਣੀ ਗਿਆ ਬਸ, ਸਮਝਿਆ?
ਠੀਕ ਹੈ, ਠੀਕ ਹੈ ਜੀ, ਸਹਿਮਤ ਹਾਂ।
ਆਏ ਆ ਫਿਰ ਇਹ ਇਹ ਦਿਮਾਗ ਨਾਲ ਚੱਲਣਾ ਪੈਂਦਾ ਕਾਕਾ।
ਹੂੰ
ਚੰਗੇ ਉਸਤਾਦ ਦੇ ਝੰਡੇ ਹੋਏ ਆ ਦੇਖ ਲੈ।
ਆਹੋ ਅੱਗੇ ਤਾਂ ਤੁਸੀਂ ਆ ਪਹਿਲਾ ਛਿੱਟਾ ਹੀ ਆ ਇਹ।
ਹੂੰ, ਪਹਿਲਾ ਛਿੱਟਾ
ਹੈਂ ਐਸਾ ਵੀ ਉਹਦਾ
ਆਹੋ, ਅਗਲਾ ਛਿੱਟਾ ਐ ਦੇ ਦੇਣਾ ਹੈ ਲੰਬਾ
ਹਾਂ
ਮੈਂ ਸਿਖਾਇਆ ਹੋਇਆ ਅੱਜ ਨਹੀਂ ਰੇ ਪਾਉਣਾ ਹੈ।
ਇਹ। ਅੱਛਾ,
ਚੰਗੇ ਉਸਤਾਦ ਦੇ ਝੰਡੇ ਅੱਜ ਗਏ।
ਨਾ ਠੀਕ ਹਾਂ ਨਾ ਠੀਕ ਹੈ ਗੱਲ।
ਨਹੀਂ ਬਾਈ, ਕਿ ਆ ਮੇਰੀ ਗੱਲ ਸੁਣ ਅੱਗੇ, ਕਿਤੇ ਹੱਥ 'ਚ ਮੇਰੇ ਗੁਣਾ, ਕਿਤੇ ਚਾਚੇ ਇਹਨਾਂ ਦੇ ਗੁਣਾ, ਇੱਕ ਦੂਜੇ ਦਾ ਵੰਡੂਗੇ ਨਾ ਗੁਣ ਤਾਂ ਵੱਧਦਾ ਅੱਗੇ ਕੰਮ।
ਸਹੀ ਗੱਲ
ਇਹ ਮੈਂ ਦੇਖਿਆ ਤਜਰਬਾ, ਪਹਿਲਾਂ ਮੈਂ ਨਹੀਂ ਕਿਸੇ ਨੂੰ ਪੁੱਛਦਾ ਤਾ, ਹੁਣ ਮੈਂ ਤੁਹਾਨੂੰ ਪੁੱਛੇ ਬਿਨਾਂ ਕਦੇ ਕੰਮ ਕਰਦਾ?
ਆ। ਨੌਲੇਜ ਤਾਂ ਜੀ ਦੇਖੋ, ਜਿੰਨੀ ਨੌਲੇਜ ਆਪਾਂ ਦਵਾਂਗੇ ਲੋਕਾਂ ਨੂੰ
ਨਾ ਨਾ ਠੀਕ ਹੈ, ਆਪਾਂ ਨੂੰ ਵਾਧੇ ਆ ਖੇਤੀ।
ਹਾਂ ਹਾਂ, ਜੇ ਆਪਾਂ ਕਿਸੇ ਨੌਲੇਜ ਵੰਡਦੇ ਨਾ ਤਾਂ ਆਪਣੇ ਕੋਲ ਦੁੱਗਣੀ ਆਉਂਦੀ ਆ।
ਉਨੀ ਜ਼ਿਆਦਾ ਹੀ ਹੁੰਦੀ ਹੈ। ਹੋ ਕਿ ਨਹੀਂ, ਦੁੱਗਣੀ ਆਉਂਦੀ ਹੈ ਜੀ।
ਕਈ ਬੰਦਾ ਨਹੀਂ ਦਿੰਦੇ ਨਹੀਂ ਆ ਚੀਜ਼ਾਂ ਵੀ ਨਹੀਂ ਆਏ ਆ ਫਲਾਣਾ ਧਮਕਾਣਾ ਨਾ
ਨਹੀਂ ਨਹੀਂ,
ਹੁਣ ਉਹ ਕਾਹਦੇ ਕਾਹਦੇ ਮੁੰਡੇ ਉਹਨੂੰ ਪੁੱਛ ਲਾ, ਉਹਨੇ ਵੀ ਇਹੀ ਗੱਲ ਕਹਿਣੀ ਹੈ।
ਹੈ।
ਉਹਨੂੰ ਪੁੱਛ ਤੂੰ, ਉਹਨੇ ਵੀ ਇਹੀ ਗੱਲ ਕਹਿਣੀ ਹੈ।
ਹਾਂ, ਉਹਨੇ ਤਾਂ ਇਹੀ ਕਹਿਣੀ
ਉਹ ਉਸਤਾਦ ਉਸਤਾਦ ਪਰ ਗੱਲ, ਉਸਤਾਦ
ਪੁੱਛ ਕੇ ਦੇਖ ਲੈ,
ਆਹੋ, ਜਦ ਸਿਖਾਈ ਵੀ ਆ ਹੁਣ।
ਚੰਗਾ ਉਸਤਾਦ ਆ।
ਉਹਨੂੰ ਤਾਂ ਪਤਾ ਨਹੀਂ ਹੈਗਾ, ਪੁੱਛ ਉਹਨੂੰ।
ਪਰ ਇੱਕ ਗੱਲ ਆ ਚਾਚੇ, ਮੇਰਾ ਛਿੱਟੇ ਨੂੰ ਇੰਨਾ ਹੱਥ ਟਿਕਿਆ ਨਾ ਜਿੱਕਣਾ ਤੇਰਾ ਟਿਕਿਆ ਵਾ, ਇੱਕਣਾ ਹੱਥ ਟਿਕ ਗਿਆ ਮੇਰਾ।
ਹੂੰ ਹੂੰ ਹੂੰ
ਕੱਲਾ ਕੱਲਾ ਦਾਣਾ ਪੂਰੇ ਖੇਤ ਚ ਪਵਾ ਦੇ ਚਾਹੇ।
ਆਹੋ ਫਿਰ ਇੱਥੇ ਨਹੀਂ ਆਉਣਾ ਚਾਹੀਦਾ ਉੱਥੇ।
ਹਾਂ ਹਾਂ, ਆ ਇੱਥੇ ਪੈਣਾ
ਉਹ ਤਾਂ ਹੱਥੇ ਦੱਸ ਦਿੰਦਾ ਵੀ ਮੇਰੇ ਇੱਥੇ ਤੇ ਥੈਲਾ ਪੂਰਾ ਪੈਣਾ।
ਉਹ ਭਾਈ ਇਹ ਕਿਆ ਕਰਿਆ ਤੈਂ? ਤੂੰ ਐਂ ਛੱਡ ਕੇ ਕਦੇ ਗਿਆ ਇੱਧਰ ਨੂੰ?
ਪੁੱਠੀ ਉਹ ਫਾਂਟ ਲਾ ਗਿਆ,
ਤੈਂ
ਕਿਹੜੀ?
ਆਏ ਗਿਆ।
ਇਹ
ਆਏ ਗਿਆ ਤੂੰ, ਐਂ ਇੱਧਰ ਨੂੰ ਆ
ਹਾਂ,
ਕਹਿੰਦਾ ਐ ਗਿਆ ਇਹ, ਐ ਆ ਗਿਆ।
ਹਾਂ,
ਇਹਨੂੰ ਦੱਸ ਵੀ ਤਜਰਬਾ ਗਿਆ ਇਹ
ਵੀ ਇੱਧਰ ਜਾਂਦਾ।
ਕੋਈ ਗੱਲ ਨਹੀਂ,
ਕਿਆ ਇਹ
ਦੱਸ ਕਿਉਂ ਗਿਆ?
ਕਾਹਤੇ ਗਿਆ ਇਹਨੂੰ ਦੱਸ।
ਟਾਈਮ ਨਾਲ ਲੱਗ ਜੂ ਪਤਾ।
ਆ ਲੈ ਦੇਖ ਲਓ, ਆ ਆ ਚੀਜ਼ ਹੁੰਦੀ ਆ ਬਾਈ, ਜੇ ਕਿਸੇ ਨੂੰ ਪੁੱਛਦੇ ਆ ਨਾ ਅਗਲਾ ਦੱਸਦਾ ਨਹੀਂ, ਸਾਨੂੰ ਪੁੱਛਦੇ ਆ ਫਿਰ।
ਦੱਸ ਦੱਸ ਉਹ ਭਾਈ ਕਿਉਂ ਗਿਆ?
ਜੇ ਇੱਧਰ ਤੇ ਆਏ ਜਾਂਦਾ ਨਾਲ ਰੱਖ ਕੇ ਫਾਂਟ
ਹਾਂ
ਹਾਂ ਆ ਫਿਰ ਜੇ ਤੂੰ ਦੱਸ ਦਿੰਦਾ ਤੇਰੇ ਘਰ ਤਾਂ ਨਹੀਂ ਕੋਈ ਲੱਗਿਆ ਤਾਂ।
ਤੇ ਬਾਹਰ ਹੀ ਗਿਰਨਾ ਏ।
ਆਹ ਦੱਸਤਾ ਤੂੰ।
ਆ ਦੇਖ ਲੈ, ਕਈ ਬੰਦੇ ਆਏ ਵਿੱਚ ਲੁਕੋ ਜਾਂਦੇ।
ਹੁਣ ਆਹ ਫਾਂਟ ਤਾਂ ਪੂਰੀ ਕਰਤੀ ਆਪਣੀ ਇੱਧਰ,
ਹੂੰ
ਹਾਂ,
ਆਹ ਫਾਂਟ ਚੱਲ ਗਈ, ਹੁਣ ਉੱਧਰ ਤੇ ਸ਼ੁਰੂ ਕਰਨਾ ਏ ਪਰਾਂ ਤੇ। ਇੱਧਰ ਜਿਸ ਤਰ੍ਹਾਂ ਮਰਜ਼ੀ ਮੇਰਾ ਫਾਂਟ ਮਾਰੇ ਚੜ ਜਾਵੇ, ਬਾਹਰ ਨਹੀਂ ਗਿਰੂਗਾ।
ਵਾਹ,
ਆਹਾ ਕਿਆ ਕਿਆ ਪਾਇਆ? ਡਾਇਆ ਜੀ?
ਇਹਦਾ ਡਾਇਆ ਯੂਰੀਆ ਹੀ ਹੈ।
ਇੱਥੇ ਤੇ ਸ਼ੁਰੂ ਕਰ ਲੈ ਤਾਂ ਵੀ ਚਲੇ ਜਾਣੀ
ਇਹ ਪਹਿਲਾ ਛਿੱਟਾ
ਔਰੇ ਤੇ ਆ ਜਾ
ਮੈਂ ਹੱਥ ਪੁੱਠਾ ਹੋ ਜਾਣਾ ਹੁਣ
ਇੱਕ ਟੋਟਾ ਡਾਏ ਦਾ ਮੰਨ ਕੇ ਚੱਲ ਵੀ ਕਿੱਲੇ ਦਾ ਅੱਧਾ ਟੋਟਾ ਡਾਏ ਦਾ, ਅੱਧਾ ਯੂਰੀਆ
ਯਾਰ, ਮੈਨੂੰ ਉਧਰ ਤੇ ਜਾ ਕੇ ਘੁੰਮ ਜਾਣਾ।
ਸਮਝਿਆ ਤੇਰੀ ਗੱਲ ਮੈਂ ਮੈਂ ਹੁਣ
ਦਾ ਪਹਿਲਾ
ਅੱਛਾ,
ਤੇਰਾ ਸੂਤ ਦੇਖਣਾ ਨਾ, ਮੈਂ ਕਿੱਧਰ ਨੂੰ ਸੂਤ
ਛਿੱਟਾ।
ਆਹੋ,
ਆਉਂਦਾ।
ਹੁਣ ਦੂਆ ਛਿੱਟਾ ਲਾਉਣਾ ਇਹਨੂੰ ਪੰਜ ਸੱਤ ਦਿਨ, ਪੰਜ ਪੰਜ ਸੱਤ ਦਿਨ ਥਾਈ ਉਹਦੇ ਬਾਅਦ ਹੋਰ ਸਮਾਨ ਛੱਟੂਗੇ।
ਜਿੱਦਾਂ ਮਰਜ਼ੀ ਚਲੇ ਜਾ, ਉਹ ਤਾਂ ਆਉਣਾ ਇੱਥੇ ਹੀ ਆ।
ਮੌਸਮ ਵਧੀਆ ਹੋ।
ਮੌਸਮ ਵਧੀਆ, ਹਵਾ ਚੱਲਦੀ ਠੰਡੀ।
ਉਹਦਾ ਜਿੰਕ ਪਾਉਣੀ ਆ, ਜਿੰਕ ਪਾਉਣੀ ਆ, ਆਇਰਨ ਦੀ ਸਪਰੇਅ ਕਰੂੰਗੇ।
ਠੀਕ,
ਜਿੰਕ ਰੇਹ ਚ ਪਾ ਦੇਣੀ, ਆਇਰਨ ਆ ਜਿਹੜੀ ਪੈ ਵੀ ਜਾਂਦੀ ਰੇਹ ਨਾਲ ਘੱਟ ਅਸਰ, ਜਿਹੜਾ ਸਪਰੇਅ ਆ ਰਿਜ਼ਲਟ ਸਪਰੇਅ ਦਾ ਜ਼ਿਆਦਾ ਉਹਦਾ ਆਇਰਨ ਦਾ।
ਹੂੰ ਹੂੰ ਅਰੇ ਮੈਂ ਕਿਹਾ ਆਵਾਂ ਚਾਚਾ, ਮੈਨੂੰ ਵੀ ਸਮਾਨ ਚੱਕ ਲਈ ਨਾਲ,
ਚਲੋ ਕਾਰਡ ਗੈਲੇ ਪੈ ਜਾਂਦਾ ਇਹਦੇ।
ਮੈਨੂੰ ਦੱਸ ਕੇ ਨਹੀਂ ਗਿਆ।
ਭੁੱਲ ਗਿਆ ਮੈਂ ਕੱਲ ਯਾਰ, ਚੱਕ ਲਿਆਉਂਗਾ ਕੋਈ ਨੀ।
ਹੁਣ ਜਾਊਂਗਾ ਇਹਨੂੰ ਲੈ ਕੇ ਫੇਰ।
ਚੱਲ ਕਿਤੇ ਕਿਤੇ ਦੂਰ ਜਾਣਾ ਵੀ ਟਾਪੂ ਪੈਂਦਾ, ਚਮਕੌਰੇ ਆ, ਚਮਕੌਰ ਸਾਹਿਬ ਆ, ਰੋਪੜ ਇੱਧਰ, ਚਮਕੌਰ ਇੱਧਰ,
ਆਹੋ, ਚਮਕੌਰ ਆ, ਕੱਲ ਨੂੰ ਦੇਖਦੇ ਆ। ਆਪਾਂ ਜਿੱਦਾਂ ਮਰਜ਼ੀ ਜਾਈਏ, ਆਪਾਂ ਨੂੰ ਲੋਟ ਬਹੁਤ ਆ।
ਲੋਟ ਹੈ ਬਾਈ।
ਆਪਣੇ ਪਿੰਡ ਵੀ ਬਹੁਤ ਲੋਟ ਆ ਸੜਕ ਕਰਕੇ, ਨਜ਼ਾਰਾ ਆਪਣੇ ਪਿੰਡਾਂ ਦਾ।
ਹੂੰ ਜੇ ਐਂ ਜਾਉਂਗੇ ਸਿੱਧਾ ਮੋਰਿੰਡੇ ਵੜ ਜਾਣਾ ਸੀ ਜਾ ਕੇ, ਜੇ ਐਂ ਜਾਉਂਗੇ ਚਮਕੌਰ ਵੜ ਗਏ, ਇੱਧਰ
ਹਾਂ,
ਅਰੇ
ਨੂੰ ਜਾਉਂਗੇ ਰੋਪੜ ਵੜ ਗਏ, ਇੱਧਰ ਨੂੰ ਦਰਿਆ 'ਚ,
ਇੱਧਰ ਨਵਾਂ ਸ਼ਹਿਰ ਵੱਲ ਲੱਗ ਜਾ।
ਅਰੇ ਰਿਤਿਕ ਰੋਸ਼ਨ, ਰਿਤਿਕ ਰੋਸ਼ਨ ਗਿਆ,
ਦਰਿਆ ਦਰਿਆ ਬਣਾ ਪਹਿਲਾਂ।
ਰਿਤਿਕ ਰੋਸ਼ਨ ਜਾਂਦਾ ਜੀ ਸਾਡਾ ਖੇਤੀ ਵਿੱਚ।
ਆ ਗਿਆ ਰਿਤਿਕ ਰੋਸ਼ਨ ਗਿਆ।
ਕਾਤੇ ਚਾਚੇ ਖੇਤੀ ਚ ਘਰ ਪਾਇਆ ਤਾਂ ਇਹ ਰਿਤਿਕ ਰੋਸ਼ਨ ਵਰਗਾ ਤੇਰਾ ਮੁੰਡਾ, ਬਿੱਲੀਆਂ ਅੱਖਾਂ ਮੁੰਡੇ ਦੀਆਂ।
ਰਿਤਿਕ ਰੋਸ਼ਨ ਖੇਤੀ 'ਚ ਪਾਲਿਆ ਕਰਦਿਆਂ ਨੇ।
ਓ ਵੀਰ
ਆਈ ਤਾਂ ਬਿੱਲੀ ਅੱਖਾਂ ਵਾਲੇ ਨੂੰ ਖਰਾਬ ਦੱਸਦੇ ਆ, ਬਾਪੂ ਨੂੰ ਪਤਾ ਨਾਲੇ ਹੁਣ।
ਕਿਆ ਕਹਿੰਦੇ ਵੀ ਹਰਾਮੀ ਹੁੰਦੇ ਉਹ ਚਲਾਕ ਯਾਰ, ਚਲਾਕ ਹੋ ਚਾਚੇ।
ਹੈ ਕੌਣ ਕਹਿੰਦਾ ਖਰਾਬ ਆ ਹੈ ਚ
ਮੈਂ ਤੁਹਾਨੂੰ ਦੱਸਦਾ ਲੋਕਾਂ ਦਾ ਪਤਾ ਕਿ ਨਹੀਂ
ਕੋਈ ਬੰਦਾ ਕਹਿੰਦਾ
ਹੂੰ
ਗੱਗੇ, ਮੈਂ ਤੁਹਾਨੂੰ ਦੱਸਦਾ ਇਹ ਗੱਲ ਸੱਚੀ ਵੀ ਆ।
ਹਾਂ ਮੇਰੀ ਵੀ ਸੁਣ ਲਾ ਹੁਣ। ਹਾਂ
ਇਹ ਪੈਰਾਂ ਦੇ ਤੇਜ਼ ਹੁੰਦੇ ਆ ਵੀ ਕੰਮਕਾਰ ਨੂੰ ਤੇਜ਼ ਹੋਣ, ਉਹ ਲੋਕ ਦੂਏ ਪਾਸੇ ਨੂੰ ਬਣਾ ਦਿੰਦੇ ਵੀ ਇਹ ਊਂ ਉਹ ਆ ਤੇਜ਼, ਉਹ ਚੀਜ਼ ਤੈਨੂੰ ਕਹਿੰਦੇ ਆ ਹਨਾ।
ਹੂੰ ਹੂੰ
ਬਸ ਫਿਰ
ਨਾ ਲੋਕ ਕਹਿੰਦੇ
ਕਿਸੇ ਬੰਦੇ ਨੇ ਕਿਸੇ ਬੰਦੇ ਪਾ ਕਿਹਾ ਬਾਹਰ ਤੇ ਬਾਹਰ ਤੇ ਗਿਆ ਹੁਣ।
ਦੱਸ। ਹਾਂ ਚੱਲ ਉਰੇ ਤੇ ਕਹਿ ਦਿੱਤਾ ਜਾਂ ਬਾਹਰ ਤੇ।
ਚੱਲ ਉਰੇ ਤੇ ਕਹਿੰਦਾ ਪਤਾ ਨਹੀਂ ਬਾਹਰ ਤੇ ਗਿਆ, ਮੈਨੂੰ ਇਹ ਨਹੀਂ ਪਤਾ ਹੈਗਾ।
ਹਾਂ ਹਾਂ
ਕਹਿੰਦਾ ਕਹਿੰਦਾ ਵੀ ਬਿੱਲਾ ਤਾਂ ਇੱਕੇ ਇੱਕ ਇੱਕੇ ਨਹੀਂ ਪਿੰਡ ਮਾ ਹੋਵੇ ਬਿੱਲਾ ਉਹੀ ਨਹੀਂ ਟਿਕਣ ਦਿੰਦਾ।
ਮਾਣ ਹੁੰਦਾ ਇਹਦਾ ਦੋ ਆ।
ਕਹਿੰਦਾ ਇਹਦੇ ਦੋਵੇਂ ਬਾਬਾ ਪੁੱਤ ਬਿੱਲੇ ਆ।
ਹਾਂ ਹਾਂ ਕਿ ਅਸੀਂ
ਦੱਸ ਭਾਈ
ਉਹ ਯਾਰ ਹੁਣ ਪਹਿਲੀ ਗੱਲ ਤਾਂ ਦੇਖ ਮੁੰਡਾ ਵਾਪਰੇ ਜਾਊਗਾ ਹੈ
ਹਾਂ ਉਹ ਨਹੀਂ ਕਿਆ ਅਸੀਂ ਦੂਏ ਪਾਸੇ ਨੂੰ ਨਹੀਂ ਪਿੰਡ ਨੂੰ ਟਿਕਣ ਦਿੰਦੇ, ਅਸੀਂ ਕੰਮ 'ਚ ਨਹੀਂ ਟਿਕਣ ਦਿੰਦੇ, ਕੰਮ 'ਚ ਆ।
ਕੰਮ ਹੀ ਨਹੀਂ ਟਿਕਣ ਦਿੰਦੇ ਹੈਗੇ। ਹੁਣ ਮੇਰੀ ਗੱਲ ਸੁਣ ਲੈ, ਸਾਰੀ ਗਰਮੀ ਸੁੱਕੀ ਵੀ ਦੇਖੀ ਤਾਂ ਕਦੇ
ਉਹ ਸਾਰਾ ਉਹ ਮੇਰੀ ਸੁਣ
ਨਾ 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 ਇਹਦਾ ਗੱਲ ਕੰਮ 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 ਆਹ ਕੰਮ ਨੂੰ ਤੇਜ਼ ਆ ਕਿ ਅਸੀਂ
ਕਦੇ ਵੀ ਦੇਖ ਲਈ। ਫੇਰ ਕੰਮ ਕਰਦੇ ਬਾਈ ਖੇਤਾਂ 'ਚ ਫੇਰ ਨਾ
ਉਹ ਨਾਲੇ
ਅਸੀਂ ਚੁਗਲੀਆਂ ਵੱਢਣੇ ਵਾਲੇ ਹਾਂ ਬਸ।
ਅਸੀਂ ਕਿਸੇ ਨੂੰ ਲੜਾਉਂਦੇ ਨਹੀਂ, ਕਿਸੇ ਦੀ ਚੁਗਲੀ ਨਹੀਂ ਕਰਦੇ। ਪਿੰਡ ਮਾ ਪੁੱਛ ਲਓ ਵੀ ਕਿਸੇ ਦੀ ਚੁਗਲੀ ਕਰਦੇ
ਉਹ ਨਾ
ਨਾ ਨਾ
ਹੋਈਏ।
ਨਾਲੇ ਯਾਰ ਸਾਰਾ ਰੋਜ਼ ਦਾ ਬਲੌਗ ਪੈਂਦਾ, ਡੇਲੀ ਦਿਨਚਰਿਆ
ਉਹ ਫੇਰ ਜੇ ਚੁਗ
ਹਾਂ
ਪਤਾ ਹੀ ਲੋਕਾਂ ਨੂੰ ਕਿਆ ਕਰਦੇ ਆ।
ਜੇ ਚੁਗਲੀ ਕਰਦੇ ਹੁੰਦੇ ਮੈਂ ਥੋੜੀ ਤੇਰੇ ਬਰਾਬਰ ਖੜਾ ਹੋਣਾ ਤਾਂ ਫੇਰ ਤਾਂ ਪਿੰਡ ਵਾਲਾ ਉਹ ਤੇਰਾ
ਹਾਂ ਨਾ ਨਾ ਠੀਕ ਹੈ, ਹਾਂ ਨਾ ਨਾ ਠੀਕ ਹੈ।
ਹਲੇ ਅੱਖਾਂ ਦੇ ਬਿੱਲੀਆਂ ਇਹਦੀਆਂ, ਇਹ
ਜਿਹੜੇ ਯਾਰ।
ਸਾਨੂੰ ਸਾਰੇ ਬਾਪੂ ਜੀ ਨੇ ਇੱਕੇ ਗੱਲ ਸਮਝਾਈ ਵੀ ਤੀ, ਕਹਿੰਦਾ ਦੂਏ ਦੀ ਫਸਲ ਦੇਖ ਕੇ ਕਦੇ ਜਲਿਓ ਨਾ।
ਇਹ ਹਾ ਤੇਜ਼ ਆ।
ਬਸ ਸਿਆਣੀ ਗੱਲ ਆ।
ਸਮਝਿਆ ਗੱਲ? ਪੱਕੀ ਗੱਲ ਤੀ ਉਹਦੀ ਇਹ।
ਬਸ ਬਸ
ਕਹਿੰਦਾ ਦੂਏ ਦੀ ਫਸਲ ਦੇਖ ਕੇ ਜਲਿਓ ਨਾ ਕਦੇ।
ਹਾਂ
ਕਹਿੰਦਾ ਚੰਗੇ ਕੰਮ ਦੀ ਰੀਸ ਕਰਿਓ, ਮਾੜੇ ਦੀ ਕਰਿਓ ਨਾ।
ਹਾਂ ਸਹੀ ਗੱਲ ਆ।
ਬਾ ਉਹੀ ਕੰਮ ਉਹੀ ਲੜਕ ਬੰਨੀ ਵੀ ਗੱਠ ਗਾਂ ਇਹਦੇ ਵੀ ਬਣਾਤੀ।
ਇਹ ਤੈਂ ਇਹਦੇ ਬਣਾਤੀ, ਮੈਂ ਮੈਂ ਵੀ ਸੁਣੀ ਵੀ ਉਹ ਆ ਬਾਬੇ ਨਾਲ ਤੇ ਆਪਣੇ
ਹਾਂ
ਤੁਹਾਡੇ ਬਾਬੇ ਕਿਆ ਕਹਿੰਦੇ?
ਵੀ ਆ। ਸਾਡੇ ਬਾਬੇ ਵੀ ਐਂ ਕਹਿੰਦੇ ਤੇ, ਸਾਡੇ ਬਾਬੇ ਦੂਏ ਪਾਸੇ ਨੂੰ ਵੀ ਕਹਿੰਦੇ ਤੇ ਉਹਦਾ।
ਹਾਂ ਆਪਣੇ ਸੰਦ ਤੋੜ ਦੇਣੀ ਕਹਿੰਦਾ ਬਾਬੇ।
ਕਹਿੰਦਾ ਆਪਣਾ ਆਪਣਾ ਸੰਦ ਕਿਸੇ ਨੂੰ ਦੇਣਾ ਨਹੀਂ, ਦੂਏ ਤੋਂ ਲੈਣਾ ਨਹੀਂ। ਇਹਦਾ ਬਾਬੜਾ ਇਹਦੇ ਆ ਕਹਿੰਦੇ
ਹਾਂ ਇਹ ਇਹ ਉਹ ਸਾਡੀ ਇਹ ਗੱਲ ਠੀਕ ਵੀ ਆ, ਕਮਾਉਂਗੇ ਸਾਲੇ ਤਾਂ ਹੀ ਲਾਉਂਗੇ ਕਿ ਨਹੀਂ?
ਠੀਕ ਹੈ ਜੀ। ਹਾਂ ਠੀਕ ਆ।
ਪਰ ਉਹ
ਆਹੀ ਤਾਂ ਤੁਹਾਡੀ ਚਲਾਕੀ ਹੈ ਬੋਲਿਆਂ ਦੀ। ਹੈਂ ਆਪਣਾ ਸੰਦ ਤੋੜਨਾ ਨਹੀਂ, ਸਾਡੇ ਤੋੜ ਦੇਣੇ
ਆਪਣਾ ਤਾਂ ਤੋੜਨਾ ਨਹੀਂ ਤੂੰ,
ਸਾਡੇ ਤੋੜਦੇ ਆ।
ਪਰ ਗਾਂ ਗਾਂ ਸੁਧਾਰ ਆ ਗਿਆ ਭਾਈ।
ਨਾ। ਉਹ ਵੀ ਠੀਕ ਤੇ ਹੁਣ ਸਾਡਾ ਬਾਬਾ ਦਾ ਸਾਡਾ ਬਾਬਾ ਮਜਾਲ ਆ ਕਿ ਖੇਤ ਕਿਸੇ ਨੂੰ ਖੇਤ ਚ ਵੜਨ ਦੇ ਦੇਵੇ,
ਹੂੰ ਹੁਣ ਆਪਣੀ
ਹਾਂ ਉਹ ਵੀ ਨਹੀਂ ਤਾਂ ਵੜਨ ਦਿੰਦਾ, ਕੱਖਾਂ ਵਾਲੇ ਨਹੀਂ ਤਾਂ ਵੜਨ ਦਿੰਦਾ ਉਹ ਵੀ।
ਕੋਈ ਨਹੀਂ ਖੇਤ ਵੜਨ, ਕੋਈ ਨਹੀਂ।
ਨਾ ਇੱਕ ਹੋਰ ਆ ਚਾਚੇ, ਇਹ ਨਾ ਹੁਣ ਮੈਂ ਆਹ ਪੀੜ੍ਹੀ ਸਾਡੇ ਵਾਲੀ ਬਦਲ ਗਈ, ਗਾਹਾਂ ਨੂੰ ਪੀੜ੍ਹੀ ਦਾ ਉਹੀ ਚੀਜ਼ ਹੋ ਸਕਦੀ ਆ।
ਹੂੰ ਹੂੰ
ਇਹ ਉਤਰਦੀਆਂ ਹੀ ਆ, ਇਹ ਚੜ੍ਹਦੀਆਂ ਉਤਰਦੀਆਂ ਪੀੜ੍ਹੀਆਂ ਇਹ ਕਿ ਨਹੀਂ?
ਇਦਾਂ ਹੀ ਹੈ। ਹਾਂ ਚਲੋ ਭਾਈ ਅਗਲੇ ਨੇ ਅਗਲਾ ਦੇਖਣਾ ਹੈ, ਜਿੱਥੇ ਸਹੀ
ਚਲੋ ਅੱਗੇ ਵੀਡੀਓ ਦੇਖੂਗੇ।
ਮਨ ਤਾਂ ਲਾ ਚਾਚੇ ਤਾਂ।
ਆਪਣੀ ਚੱਲਣਾ ਕੰਮ ਚਲਾਣਾ, ਠੀਕ ਨਹੀਂ ਗੱਲ?
ਹਾਂ ਚਾਚੇ ਨਾਲ ਇੱਕ ਗੱਲ ਕਰਨੀ ਆ ਅੱਗੇ, ਰੀਲ ਵੀ ਪਾਉਣੀ ਆ ਇਹ ਆਪਾਂ ਨੇ।
ਹਾਂ
ਹਾਂ ਕਿਆ ਗੱਲ ਕਰਨਾ
ਪਿੱਛੇ ਨੂੰ ਹੋ ਜਾ।
ਹੂੰ
ਲੈ ਜੀ
ਜਾਂ ਤੁਹਾਡੇ ਰਿਸ਼ਤੇ ਹੋਏ ਕਰਦੇ ਤੇ ਕੁੜੀਆਂ ਦਾ ਕਿਆ ਦੇਖਦੇ ਹੁੰਦੇ ਤੇ ਵੀ ਕਿਆ ਵੀ ਜਿਕਣਾ ਹੁਣ ਮੁੰਡੇ ਦਾ ਦੇਖਦੇ ਆ ਵੀ ਭਾਈ ਜ਼ਮੀਨ ਵਾਲਾ ਕੰਮ ਵਾਲਾ ਜੋ ਵੀ ਆ, ਹੁਣ ਕਹਾਂਗੇ ਵੀ ਕਿਆ ਦੇਖਦੇ ਆ ਤੁਹਾਡੇ
ਹੂੰ ਹੂੰ ਜਦ ਤਾਂ ਕਿੱਕਣਾ ਵੀ ਕਿਆ ਦੇਖਦੇ ਹੁੰਦੇ ਤੇ ਕਿਆ ਮੈਨੂੰ ਸਮਝਾ ਦੇ ਸਹੀ।
ਜੀ? ਵੀ ਕੁੜੀ ਕੰਮਕਾਰ ਵਾਲੀ ਦੇਖਦੇ ਕਿਵੇਂ ਦੇਖਦੇ ਤੇ ਜਿਕਣਾ ਹੁਣ ਪੜ੍ਹਾਈ ਵਾਲੀ ਦੇਖਦੇ ਤੇ।
ਜਦ ਪੜ੍ਹੀ ਲਿਖੀ ਤੇ ਦੇਖਦੇ ਜਾਂ ਦੇਖਦੇ ਤੇ ਕੰਮ ਵਾਲੀ ਕੁੜੀ, ਸਮਝਿਆ ਗੱਲ, ਕੰਮ ਕਰਾਉਂਦੀਆਂ ਖੇਤਾਂ ਮਾ ਵੀ।
ਹਾਂ
ਹੁਣ ਦੇਖਦੇ ਅਗਲਾ ਪੜ੍ਹਾਈ ਵਾਲੇ, ਪੜ੍ਹਾਈ ਵਾਲੇ ਨਾ ਨੌਕਰੀ ਨਾ ਕੁਛ।
ਹਾਂ ਵੀ ਨਹੀਂ ਨਹੀਂ ਮੈਨੂੰ ਲੱਗਦੀ ਜਦ ਤੱਕ ਸਾਡੇ ਵਿਆਹ ਹੋਣੇ ਆ ਫੇਰ ਪਤਾ ਕਿਆ ਦੇਖ ਹੋਣਾ, ਐਂ ਦੇਖੇ ਕਰਨਾ ਵੀ ਉਹ ਤੈਨੂੰ ਦੱਸਤਾ ਆ ਸਾਲ ਦੋ ਸਾਲ ਚ ਬਦਲ ਜਾਣਾ ਕੰਮ।
ਹਾਂ ਹਾਂ ਨਾ ਹੁਣ ਤੁਹਾਡੇ ਵਿਆਹ ਥੋੜੇ ਕਾ ਥੋੜੇ ਜਾਂ ਜਾ ਕੇ। ਹਾਂ
ਹੁਣ ਕੰਮ ਆਏ ਹੋਣ ਲੱਗ ਜਾਣੇ ਆ, ਉਹਨਾਂ ਨੇ ਕਹਿਣਾ ਵੀ ਤੁਹਾਡੀ ਕੁੜੀ ਦੇ ਫੋਲੋਵਰ ਕਿੰਨੇ ਆ ਜੀ ਇੰਸਟਾ।
ਵੀ ਰੀਲਾਂ ਭਾਈ ਆ ਕੁੜੀ ਨਾ ਨਾ ਤੁਸੀਂ ਆ ਦੋ ਲੱਖ ਉਹ ਚੀਜ਼ਾਂ ਨੂੰ ਰਿਸ਼ਤੇ ਹੋਣ ਲੱਗ ਜਿਹੜੇ ਤੁਹਾਨੂੰ ਦੱਸਤੀ ਗੱਲ, ਜਿਹੜੇ ਹਿਸਾਬ ਨਾਲ ਕੰਮ ਚੱਲ ਪਿਆ।
ਰਿਸ਼ਤੇ ਉਹ ਰਿਸ਼ਤੇ ਹੋਏ ਕਰਨੇ ਵੇਖਣਾ। ਆਹ ਦੇਖੋ ਜੀ ਕੁੜੀ ਦੋ ਲੱਖ ਫੋਲੋਅਰ ਆਈ। ਫਿਰ ਭਾਨੀ ਵਜੇ ਕਰਨੀ ਸੀ, ਇਹਦਾ ਮੁੰਡੇ ਤੇ ਕਿਹਾ ਦੋ ਫੋਲੋਅਰ ਹੈ, ਭਾਨੀਆਂ ਵਜੇ ਕਰਨੀ ਆ ਫਿਰ।
ਹਾਂ ਨਾ ਨਾ ਗਾਹ ਨੂੰ ਆਇਆ ਥੋੜੀ ਦੇਖੇਗਾ ਨਾ ਮੁੰਡਾ ਕੰਮ ਕਰ ਹੈ ਵੀ ਉਹ ਚੀਜ਼ਾਂ।
ਉਹ ਨਹੀਂ ਨਹੀਂ, ਇਹਦਾ ਤਾਂ ਫੇਕ ਅਕਾਊਂਟ ਹੈ, ਇਹਦਾ ਤਾਂ ਫੇਕ ਅਕਾਊਂਟ ਦਾ ਮਾਰਦੀ ਭਾਨੀ।
ਉਹ ਹੁਣ ਜਦ ਬਾਈ ਬਹੁਤ ਵਧੀਆ ਸਮੇਂ ਤੇ ਯਾਰ
ਉਹ ਤੈਨੂੰ ਹੁਣ ਦੇ ਸਮੇਂ ਚਾਚੇ ਆਹ ਹੋਣ ਲੱਗ ਗਏ, ਆਹ ਚੀਜ਼ਾਂ ਹੋਣ ਲੱਗ ਗਈਆਂ।
ਯਾ ਹੁਣ ਚੱਲ ਹੁਣ ਤਾਂ ਚੱਲ ਜਿਹੜਾ ਕੋਈ ਹੈਗਾ ਠੀਕ ਹੈ, ਠੀਕ ਹੈ ਬਸ। ਹੁਣ ਜਿਹੜਾ ਕੋਈ ਹੈਗਾ ਠੀਕ ਹੈ, ਸਮੇਂ ਦੇ ਹਿਸਾਬ ਨਾਲ ਠੀਕ ਹੀ ਹੈ ਬਸ।
ਉਹ ਠੀਕ ਆ, ਉਹ ਕਿੱਥੇ ਠੀਕ ਆ ਯਾਰ।
ਆਹੋ ਠੀਕ ਹੀ ਹੈ।
ਆਇਓ ਦੇਖ ਕਹਿੰਦਾ ਜੀ ਇੰਨੇ ਕੇ ਆਉਂਦੇ, ਸਾਡੀ ਕੁੜੀ ਦੇਖੀ ਨੀ ਤੁਸੀਂ ਰੀਲਾਂ 'ਤੇ ਬਹੁਤ ਮਸ਼ਹੂਰ ਹੈ ਜੀ। ਉਹ ਕੰਮ ਹੋ ਜਾਣਾ ਜਿਹੜੇ ਹਾਲ ਆ।
ਯਾ ਤਾਂ ਬਾਈ ਦੇਖ ਇੱਧਰ ਅਗਲਾ ਨਾ ਜਦ ਭਾਨ ਹੁਣ ਭਾਨੀ ਘੱਟ ਮਾਰ ਜਾਂ ਭਾਨੀ ਬਹੁਤ ਮਾਰੇ ਕਰਦੇ ਤੇ ਭਾਨੀ ਜ਼ਿਆਦਾ ਮਾਰਦੇ ਤੇ ਜਦ ਜੇ ਕਿਹੜਾ ਹੁਣ ਪਿੰਡਾਂ ਮਾ ਬਾਜਾ ਮਾ ਹੈਗੀ ਲਾਗ ਡਾਟ ਵੀ ਭਾਨੀ ਮਾਰਨੀ ਹੁਣ ਵੀ ਹੈਗੀ ਹੈ।
ਹੈਂ ਹਾਂ ਹਾਂ ਹੁਣ ਵੀ ਹੈਗੀ ਪਰ ਥੋੜੀ ਆ।
ਚੰਗੇ ਬੰਦੇ ਚੰਗੇ ਮੁੰਡੇ ਨੂੰ ਮਾੜੇ ਕਹੀ ਜਾਣਾ ਹੈ ਕਿ ਨਹੀਂ? ਹੈਗੀ ਆ ਹੁਣ ਵੀ ਹੈਗੀ ਆ ਤਾਂ।
ਪਰ ਚਾਚੇ ਹੁਣ ਦਾ ਟਾਈਮ ਵੀ ਨਹੀਂ ਬਾਈ ਰਿਸ਼ਤੇ ਕਰਾਉਣ ਵਾਲਾ, ਜਿਹੜਾ ਪਹਿਲਾਂ ਤਾਂ ਚੱਲ ਕੋਈ ਬੰਦਾ ਜ਼ਿੰਮੇਵਾਰੀ ਵੀ ਚੱਕ ਲੈਂਦਾ ਤਾ।
ਉਹ ਯਾਰ ਯਾਦ ਮੇਰੀ ਉਹ ਜਾ ਜਾਤ ਰਿਸ਼ਤੇ ਪਤਾ ਕਿਆ ਤੇ ਯਾਦ ਹੁਣ ਪਹਿਲਾਂ ਤਾਂ ਮੁੰਡਾ ਕੁੜੀ ਪਹਿਲਾਂ ਤਾਂ ਫੋਨ ਪਰ ਹੁੰਦੇ ਰਿਸ਼ਤੇ, ਜਦ ਹੁੰਦਾ ਤਾਂ ਨਾਈ ਨਾਈ ਨੇ ਜਾ ਕੇ ਦੇਖਣਾ ਵੀ ਫਲਾਣੇ ਜਗ੍ਹਾ ਭਾਈ ਥੋੜੀ ਕੁੜੀ ਦੇ ਲਾਇਕ ਮੁੰਡਾ ਹੈਗਾ, ਇੰਨਾ ਕੰਮ ਹੈ, ਖਾਂਦਾ ਨਹੀਂ ਪੀਂਦਾ ਨਹੀਂ, ਰਿਸ਼ਤੇ ਨਾਈਓ ਕਰੇ ਹੁੰਦੇ, ਰੁਪਈਆ ਧਰੇ ਦੇ ਆਉਂਦੇ ਤੇ ਪੱਕੀ ਕਰੇ ਹੁੰਦੇ ਤੇ ਸਮਝ ਦੇਖ ਲੈ ਹੁਣ ਤੂੰ ਹੁਣ ਸਾਲੇ ਦੇਖ ਕੇ ਦੇਖ ਕੇ ਵੀ ਆਉਂਦੇ ਰਿਸ਼ਤੇ ਫੇਰ ਨਹੀਂ ਸਿਰੇ ਚੜ੍ਹਦੇ।
ਹਾਂ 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 ਹੂੰ ਰੁਪਈਆ ਧਰੇ ਆਉਣਾ ਤਾਂ। ਹਾਂ ਨਾ ਪਹਿਲਾਂ ਫੋਟੋ, ਹਜੇ ਗੱਲ ਤੁਰੀ ਨਹੀਂ, ਪਹਿਲਾਂ ਫੋਟੋ ਬਾਈ ਫੋਟੋ ਭੇਜ ਤੋਂ ਦੇਖ ਲਈ, ਆਹ ਕਰ ਲਈ, ਪਹਿਲਾਂ ਹੀ ਜਵਾਬ।
ਹਾਂ ਜ਼ਿਆਦਾ ਹੀ ਟਾਈਮ ਹੁੰਦਾ।
ਫੇਰ ਤਾਂ ਉਹੀ ਆ ਹੁਣ ਰੀਲਾਂ ਵਾਲਾ ਟਾਈਮ ਆ ਗਿਆ ਬਾਈ, ਫੋਲੋਵਰ ਇੰਨੇ ਆ ਜੀ, ਕੁੜੀ ਬਹੁਤ ਮਸ਼ਹੂਰ ਆ ਜੀ ਸਾਡੀ। ਐ ਕੰਮ ਕਾਰ ਨਹੀਂ ਦੇਖੇ ਕਰਨਾ ਵੀ ਕੰਮ ਕਰਦੀ ਹੈ ਕਿਆ ਕਰਦੀ ਹੈ, ਉਹ ਕੰਮ ਹੋ ਜਾਣਾ ਹੁਣ ਤਾਂ।
ਹੂੰ
ਕਹਾਂਗਾ ਚਾਚੇ ਬਾਈ ਮੈਂ ਤਾਂ ਕਹਿੰਦਾ ਮਾੜਾ ਸਮਾਂ ਹੀ ਆ ਇਹ, ਕਲਯੁੱਗ ਦਾ ਦੌਰ ਚੱਲ ਪਿਆ। ਮੈਨੂੰ ਤਾਂ ਜਿੱਥੇ ਬਾਈ ਦੇਖਦੇ ਆ ਰੀਲਾਂ ਰੂਲਾਂ ਪਏ ਇੰਸਟਾ ਪਰ ਹੈਂ, ਉਹ ਜਦ ਆਉਣਾ ਜਾਂਦਾ ਖਤਮ ਹੀ ਹੋ ਲੈਣੇ
ਕਾਲ ਯੁਗ ਸੱਤ ਯੁਗ ਕਦ ਆਊਗਾ ਹੁਣ? ਸੱਤ ਯੁਗ ਕਦ ਆਊਗਾ?
ਉਹ ਯਾਰ ਤੁਸੀਂ ਜਿਹੜੀ ਹੈਗੀ ਜੀ ਲਓ ਆਪਣੀ,
ਜਿਹੜੇ ਹਾਲ ਆ।
ਬਸ ਐਸ਼ ਨਾਲ
ਹਾਂ ਬਸ ਉਹੀ
ਅਸੀਂ ਕਿਆ ਲੈਣਾ
ਜੀਓ
ਉਹੀ ਨਜ਼ਾਰੇ ਜਾਂ
ਸੱਤ ਯੁੱਗ ਤੇ ਕਲ ਯੁੱਗ ਤੇ।
ਬਸ।
ਵੀ ਜਿਹੜੀ ਹੈਗੀ ਹੁਣ ਆਪਣੇ ਨਜ਼ਾਰੇ ਲੈ ਲਓ ਬਾਈ,
ਹਾਂ
ਵਾਹ ਵਾਹ ਠੀਕ ਹੈ।
ਹੱਸ ਕੇ ਖੇਡ ਕੇ ਕੱਟ ਲਓ।
ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਬਸ ਤਿੰਨ ਫੋਲੋ ਕਰੋ ਆਪਣਾ, ਚਾਹੇ ਕਲ ਯੁੱਗ ਚਾਹੇ ਸੱਤ ਯੁੱਗ।
ਹਾਂ ਕਿਰਤ ਕਰੋ ਤੁਸਾਂ ਨਾ ਉਹਦੀ ਵੰਡ ਕੇ ਛਕੋ, ਠੀਕ ਨਹੀਂ ਗੱਲ?
ਹੂੰ ਇਹ ਇਹ ਗੱਲ ਹੈ ਚਾਚੇ,
ਉਹ ਮਿਹਨਤ ਕਰਕੇ ਖਾਣੀ ਆ।
ਹਾਂ ਹਾਂ ਬਸ ਦੂਏ ਦਾ ਭਲਾ ਹੀ ਕਰੋ ਜਿੱਥੇ ਜਾਂਦਾ, ਬੁਰਾ ਨਾ ਕਰੋ, ਬਸ ਭਲਾ ਹੀ ਕਰੋ ਆਪਣਾ ਆਪੇ ਆਪਣਾ ਤਾਂ ਹੀ ਹੋਣਾ ਨਹੀਂ ਹੋਣਾ ਹੀ ਨਹੀਂ
ਜਿਹੜੇ ਆਹ ਪੱਲੇ ਗੱਲ ਬੰਨ ਲਈ ਉਹ ਬੰਦਾ ਮਾਰ ਨਹੀਂ ਖਾਊਗਾ ਕਦੇ। ਭਲਾ ਭਲਾ ਜਿੰਨਾ ਹੋ ਸਕਦਾ ਦੁੱਗਣਾ ਕਰ ਦੋ, ਆਪਣਾ ਘੱਟ ਖਾ ਲਓ। ਤੈਨੂੰ ਆਹੀ ਕਹਿਣਾ ਆਪ ਘੱਟ ਖਾ ਲਓ, ਦੂਏ ਦਾ ਕਰੋ ਬਾਈ।
ਬਸ।
ਅੱਜ ਕੱਲ੍ਹ ਭਲਾਈ ਮਾੜੀ ਕਰਦਾ ਫਿਰ ਅਗਲਾ।
ਆਹੋ ਇਹ ਵੀ ਆ,
ਹਾਂ ਬਾਕੀ ਤੈਨੂੰ ਪਤਾ ਹੀ ਹੈ ਕਿੱਦਾਂ ਭਲਾ ਕਰ ਲੋ, ਫਿਰ ਅਗਲਾ ਉਲਟੇ ਪੈ ਜਾਂਦਾ।
ਬਾਕੀ ਸਾਨੂੰ ਪਤਾ ਹੈਂ ਉਲਟਾ ਪੈਂਦਾ ਕੰਮ।
ਉਲਟਾ ਹੀ ਪੈਂਦਾ, ਉਲਟਾ ਹੀ ਪੈਂਦਾ
ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ,
ਹੋਰ ਯਾਰ ਕੀ ਕਰੀਏ।
ਖੇਤੀ ਵਿੱਚ ਪਾੜਿਆ ਇਹ ਵੀ ਤੁਹਾਡਾ ਮੁੰਡਾ ਜੀ ਰੀਲਾਂ ਪਰ ਦੇਖਿਆ ਤਾਂ ਐ ਕੀ ਕਰਨਾ, ਅੱਜ ਵੀ ਤਾਂ ਵਿਆਹ ਹੋ ਗਿਆ ਨਹੀਂ, ਐ ਕੀ ਕਰਨਾ ਤਾਂ ਰੀਲਾਂ ਹੀ ਦੇਖਿਆ ਤਾਂ ਜੀ ਤੁਹਾਡਾ
ਹਾਂ
ਉਹ ਰਿਤਿਕ ਰੋਸ਼ਨ ਰੀਲ ਚ ਬਹੁਤ ਚੱਲੀ ਦੀ,
ਮੁੰਡਾ। ਆ ਹੁਣ
ਹੈ।
ਰਿਤਿਕ ਰੋਸ਼ਨ ਰੀਲ ਬਹੁਤ ਚੱਲੀ, ਉਹ ਵੀ ਤਾਂ
ਦੇਖਿਆ ਜਿਕਣਾ ਹੁਣ ਐ ਕਰੇ ਕਰਦੇ ਉਹ ਫਲਾਣੀ ਜਗ੍ਹਾ ਰਿਸ਼ਤੇਦਾਰੀ ਐ ਧਮਕਾਣੀ, ਉਹ ਮੁੰਡਾ ਫਲਾਣੇ ਰੀਲਾਂ ਵਾਲੇ ਨਾਲ ਰਹਿੰਦਾ, ਉਹ ਧਮਕਾਣੇ ਵਾਲੇ ਨਾਲ ਰਹਿੰਦਾ, ਐ ਕੀ ਕਰਨਾ ਤਾਂ
ਜੀਰੀ ਬਹੁਤ ਸੋਹਣੀ ਲਾਈ ਹੋਈ ਹੈ,
ਚੱਲ ਛੱਡ ਰੀਲਾਂ,
ਹਨਾ।
ਕਿਤੇ ਕਿਤੇ ਆ
ਕੰਮ ਕਰੋ ਕੋਈ।
ਜੀਰੀ ਬਹੁਤ ਵਧੀਆ ਲਾਈ ਪਈਆਂ ਬਈ ਸਿਰੇ ਦੇ ਜੀ ਕਿਤੇ
ਹਾਂ, ਕਿਤੇ ਹੈਗਾ ਡੱਕਾ, ਕਿਤੇ ਕਿਤੇ ਹੈ।
ਜੀਰੀ ਠੀਕ ਹੈ ਨਾ, ਲੱਗੀ ਵਧੀਆ।
ਉਹ ਤਾਂ ਹੁਣ ਉਖੜ ਵੀ ਗਿਆ ਯਾਰ।
ਉਹ ਜੀਰੀ ਵਧੀਆ ਲਾਈ ਐ ਯਾਰ, ਇੱਕ ਨੰਬਰ ਜੀਰੀ
ਗੰਨੇ ਵਾਲਾ
ਇੱਕ ਤੁਰਨਾ
ਆ।
ਝੂਟਾ ਇੱਕ ਨਹੀਂ ਦਿਖਦਾ, ਦੇਖ ਲੈ ਪਾਣੀ ਘੱਟ ਮਾਰਵਾਈ ਸੀ ਇਹ, ਉੱਥੇ ਹੀ ਬੈਠ ਗਿਆ ਜਦੇ।
ਔਖਾ ਹੈ, ਝੁੰਡਾ ਦਿਖਦਾ ਨਹੀਂ ਸਾਲਾ, ਥੱਲੇ ਆ, ਥੱਲੇ ਪੈਰ 'ਚ
ਹਾਂ ਉੱਥੇ ਹੀ ਰਹਿ ਗਿਆ।
ਹਾਂ
ਵੱਜਦਾ,
ਜੀਰੀ ਐ
ਹੈ
ਪੈਰ 'ਚ ਚੁੱਭਦਾ ਏ,
ਟੌਪ ਦੀ ਜੀਰੀ ਆ।
ਪੈਚ ਤਾਂ ਜੁੜਨਾ ਹੀ ਹੈ, ਥੱਲੇ ਦਬ ਗਿਆ,
ਆ ਹੁਣ ਮਾਰੇ ਥੋੜੀ ਗਿਆ ਉਹ, ਉਹ ਤਾਂ ਦਿਖਦਾ ਜੇ।
ਉਹ ਹੌਲੀ ਜਾਊਗਾ ਹਲੇ,
ਗਲ ਜਾਣਾ ਹੁਣ ਇਹਨੇ।
ਰੇ ਪਾਉਣ ਚੁੱਭਦਾ ਏ।
ਕਿਤੇ ਇੱਕ ਦਿਨ ਚ ਗਲ ਜਾਊਗਾ, ਟਾਈਮ ਲੱਗਦਾ।
ਹੋਰ ਹੋਰ ਕੀ
ਚਾਚੇ ਦਾ ਬਾਜਰਾ ਹੋ ਗਿਆ ਫੇਰ ਤਾਂ ਉਹਨੂੰ।
ਬਾਜੀ ਸੱਤਰ ਕੁਆਂਟਲ ਬਹੁਤ ਆ, ਹੋ ਜਵੇ ਸੱਤਰ ਕੁਆਂਟਲ ਹੋ ਜਵੇ ਬਹੁਤ।
ਹੈ ਹੈ
ਉਹ ਹੋ ਜਾਣੇ ਮਹਾਰਾਜ ਦਊਂਗਾ, ਮਿਹਨਤ ਕਰ।
ਮਹਾਰਾਜ ਦਊਗਾ, ਮਹਾਰਾਜ ਤੇ ਅਸੀਂ ਮਾਂ ਮਾਰੇ ਵੇ ਆ, ਮਿਹਨਤ ਕਰਦੇ ਆ, ਠੀਕ ਨਹੀਂ ਗੱਲ?
ਹਾਂ
ਠੀਕ ਨਹੀਂ ਜਾ ਜਾਂਦਾ ਮਿਹਨਤ ਕਰਨਾ ਬੰਦੇ ਦਾ ਫਰਜ਼ ਦੇਣਾ ਮਹਾਰਾਜ ਦੇ ਹੱਥ ਮਾ।
ਇਹ ਤਾਂ ਹੈ ਗੱਲ, ਦੇਣਾ ਉਹਦੇ ਹੱਥ ਆ, ਜਿੰਨਾ ਮਰਜ਼ੀ ਭੱਜ ਨੱਠ ਲਓ
ਜੇ ਹੁਣ ਬੈਠ ਕੇ ਕਹੀ ਜਾਊਗੇ ਆ ਵੀ ਮਿਲ ਜੂਵੇ ਸਾਨੂੰ, ਆ ਵੀ ਮਿਲ ਜੂਵੇ, ਉਹ ਨਹੀਂ ਮਿਲਣਾ ਇੱਕਣਾ। ਉਹ ਕਹਿੰਦਾ ਹੱਥ ਲਾ ਭਾਈ ਦੋਹਾਂ ਉਹਦੀ ਕਿਰਤ ਕਰ ਤਾਂ ਤੈਨੂੰ ਮਿਲਣਾ ਏ, ਹੈ ਕਿ ਨਹੀਂ?
ਤਾਂ ਹੀ।
ਹਾਂ ਪੰਮੇ ਦਾ ਫੋਨ ਆਉਂਦਾ ਹੈ,
ਖਰਚਾ ਬਣਾ
ਪੁੱਛ ਉਹਨੂੰ ਬੁਲਾ ਰਹੇ ਨੇ।
ਟੈਂਕੀ ਭਰਾ ਕੇ ਰੱਖੇਗਾ ਤੇਲ ਦੀ, ਐਦਾਂ ਕੋਈ ਪਤਾ ਨਹੀਂ ਕਿਹੜੇ ਮੋਟਰ ਪਰ ਆ।
ਆ ਹੁਣ ਬਾਈ ਉਹ ਬਲੌਗਰਾਂ ਦਾ ਹੱਥ ਮਿਲ ਗਿਆ ਕਿ ਹੁਣ ਤੇਰਾ ਉਹ ਟੈਂਕੀ ਫੁੱਲ ਰੱਖਣੀ ਪੈਣੀ।
ਆਹੋ ਜਿੱਦਾਂ
ਉਹਦਾ ਤੈਨੂੰ ਵਾਟਰ ਵੀ ਆਉਣਾ
ਉਹ ਜਿਹੜਾ
ਬਲੌਗ ਬਣਾਉਣ ਲੱਗਿਆ, ਜਿੱਦਾਂ ਗੇੜਾ ਵੱਧ ਗਿਆ ਇੱਧਰ ਦਾ।
ਹੁਣ ਕਿਲੋਮੀਟਰ, ਹੁਣ ਕਿਲੋਮੀਟਰ ਆ ਦੇਖੀ ਮੋਟਰ ਦਾ ਕਹਿੰਦੇਗਾ।
ਉਰੇ ਵੀ ਸਪਰੇਅ ਵੱਜ ਜਵੇ ਯਾਰ, ਆਲੇ ਦੁਆਲੇ ਸਪਰੇਅ ਮਾਰਨੀ ਉਰੇ ਵੀ ਹੋਣੀ ਆਹੀ ਕੱਖ ਪਰ, ਫਿਰ ਮੁੜ ਕੇ ਹੋਊਗਾ ਨਹੀਂ।
ਕਾਹਦੀ? ਹਾਂ
ਹਾਂ ਛੋਟੇ ਪਰ ਠੀਕ ਆ, ਫਿਰ ਜੇ ਬੜੇ ਪੇ ਮਾਰਦਾ ਨਾ ਤਾਂ ਨਾ ਭੱਜਦੀ ਆ ਇਹ ਹੈ।
ਖਾਲ ਕਿਵੇਂ ਉੱਤੇ ਬਣਾਤੀਆਂ ਮੰਡ ਦੀ ਖਾਲ
ਖਾਲ ਸੁੱਕ ਗਈ ਐਨ ਪਰ ਸੁੱਕ ਗਈ। ਹੁਣ ਜਿਹੜਾ ਛੋਟਾ ਕੱਖ ਨਾ ਸਾਹਿਬ ਜੋ ਤਾਂ ਸਾਈਡਾਂ ਇਹਦੇ ਪਾ
ਹਾਂ
ਛੋਟੇ ਕੱਖ ਪਰ ਜੀ
ਹੋਣੀ ਹੋ ਜਵੇ।
ਮੈਂ ਕਮਾਤੀ
ਜੀਰੀ ਵੀ ਨਹੀਂ ਮਰਦੀ।
ਜੇ ਹੁਣ ਬੜਾ ਕਰੂਗਾ ਫਿਰ ਪੰਪ ਉੱਚਾ ਲੱਗੂਗਾ, ਫਿਰ ਧਾਨਾਂ ਬਗਿਰਦੀ ਆ ਇਹ।
ਧਾਨਾ ਵਾ ਕਰਦੀ। ਮੈਂ ਤਾਂ ਮਾਰਤੀ ਸਪਰੇ ਜਿਹੜੇ ਪਰ ਲੱਗਦੀ ਪਹਿਲਾਂ ਮਾਰਤੀ, ਹੁਣ ਦੁਬਾਰੇ ਫੇਰ ਮਾਰਤੀ, ਕੱਖ ਕੁੱਖ ਕਰਾਇਆ ਵਾ ਸੈੱਟ।
ਹੂੰ ਨਾ ਨਾ ਠੀਕ।
ਕਿਆ ਹੋ ਗਿਆ ਲਾਇਆ ਗੇੜਾ?
ਲਾਈਟ ਬੰਦ ਵੀ ਜਦ ਤੂੰ ਆਇਆ ਬੱਲੇ ਬਲਦਾ ਤਾਂ ਹੈ।
ਉਹ ਪਟਾਕਾ ਨਹੀਂ ਪਿਆ, ਸੁਣ ਸੁਣਿਆ ਨਹੀਂ
ਹਾਂ ਲੈ ਹਵਾ ਨਾਲ ਪੈ ਕੇ ਬਾਬਾ
ਜਦ ਮੈਂ ਆਪਾਂ
ਪਟਾਕਾ
ਲੋੜੀ ਲੱਗ ਗਈ
ਆਏ ਆ, ਜਦ ਬਲਦਾ ਮੈਂ ਮੈਂ
ਇੰਨਾ ਕਾ ਰੌਲਾ ਪਿਆ ਉੱਥੇ, ਨਹੀਂ ਹੋਇਆ।
ਬਾਬਾ ਪੂਲਰ ਦੀ ਛੱਡ ਜਾਣੀ ਵੱਜੀ ਹੋਣੀ ਨਾਲ ਕਿਸੇ
ਦੇਖਿਆ
ਪੰਮੇ ਨੂੰ ਫੋਨ ਕਰਨਾ ਤਾਂ
ਤਾਰ ਦੇ।
ਬਲਦਾ ਜਾਂ ਆਪਾਂ ਆਏ ਮੋਟੀਆਂ ਦੀ ਪੂਰੀਆਂ ਦੀ,
ਪੰਮੇ ਨੇ ਵੀ ਉੱਧਰ ਨੂੰ ਗਏ ਹੋ ਜੇ,
ਹਾਂ
ਉਹ ਪੰਮੇ ਨੇ ਹੀ ਗਏ ਹੋ ਜੇ ਉੱਧਰ ਨੂੰ
ਇਹ ਵੀ ਬੱਲ ਬਲਦਾ
ਹਾਂ ਇਹ ਗੱਲ।
ਫੋਨ ਆਉਂਦਾ, ਉਹਨੂੰ ਪੁੱਛ ਤੇ ਕਿਆ ਕਹਿੰਦਾ,
ਕਿਆ ਉਹ ਤਾਂ ਕਹੂਗਾ
ਪਟਾਕਾ ਹੀ ਪੈ ਗਿਆ।
ਪਟਾਕਾ ਜਿਹਾ ਪਿਆ ਉੱਧਰ।
ਉਹ ਪਟਾਕਾ ਨਹੀਂ ਪਿਆ ਪੰਮੇ ਨੂੰ ਹੁਣ ਆਪਣਾ ਪੰਮਾ ਨੇ ਵੀ ਆਉਣਾ ਆਉਣਾ ਉਰੇ ਨੂੰ। ਤਾਂ ਹੀ ਮੈਂ ਕਹਿੰਦਾ ਭਾਈ ਟੈਂਕੀ ਪੰਜ ਲੀਟਰ ਦੀ ਭਰਾ ਕੇ ਰੱਖੇ ਕਰ ਹੁਣ, ਕਦੇ ਮੰਡ ਕਦੇ ਝੱਲੀਆਂ ਕਦੇ ਰੌਤਾਂ।
ਆਹ
ਫੋਨ ਤਾਂ ਕਰਕੇ ਦੇਖ ਲੈ, ਖਬਰੇ ਕੰਮੇ ਆ ਕੋਈ ਬੰਦੇ ਨੂੰ।
ਕੰਮ ਕੁੰਮ ਨਹੀਂ ਉਹਨੂੰ ਕੋਈ ਵੀ ਹੈਗਾ, ਕੰਮ ਤਾਂ ਮੈਨੂੰ ਪਤਾ ਕਿਆ ਉਹਨੂੰ।
ਬਲੌਗ ਬਣਾਉਣਾ ਉਹਨੇ।
ਹਾਂ ਲੇਟ ਹੋਇਆ ਬਾਜੋ।
ਬਲੌਗ ਬਣਨਾ ਇਹ ਟਾਈਮ ਟਾਈਮ ਦੇਖ ਲੈ ਕਿਹੜਾ ਚੱਲਦਾ, ਛੇ ਵਜੇ ਚੱਲੇ ਕੇ
ਹਾਂ
ਕਿਸੇ ਨੂੰ ਨਾਰਾਜ਼ ਨਹੀਂ ਕਰਨਾ। ਬਾਪੂ ਨੂੰ ਕਹਾਂ ਮੈਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ,
ਉਹ ਆਏ ਚਾਚੇ ਦੇ ਸਿਰ 'ਤੇ ਬਹੁਤ ਜਣੇ ਰੋਟੀ ਖਾਣੇ ਕਾ।
ਸਭ ਆਪਣੇ ਹੀ ਬੰਦੇ ਆ, ਕੋਈ ਵੀ ਹੋਵੇ ਸਭ ਆਪਣੇ ਆ।
ਕਿੱਧਰ ਹੈ? ਮੈਂ ਹੁਣ ਰੌਤ ਵਾਲੀ ਮੋਟਰ ਪਰ ਆ।
ਚੱਲ ਵਿੱਚ ਜਾਦੂ
ਤੁਹਾਡਾ ਮੇਰੀ ਗੱਲ ਸੁਣ ਲੈ, ਊਟਾਂ ਨਾਲ ਯਾਰੀਆਂ ਲਾ ਕੇ ਤੇ ਉੱਚੇ ਦਰਵਾਜ਼ੇ ਰੱਖਣੇ ਪੈਣੇ, ਟੈਂਕੀ ਭਰਾ ਕੇ ਰੱਖੇ ਕਰ, ਖਬਰੇ ਕਿੱਥੇ ਜਾਣਾ ਪੈਣਾ ਇਹ ਨਹੀਂ ਪਤਾ।
ਚੱਲਿਆ ਚੱਲਿਆ ਮੈਂ
ਆਹੋ ਆ ਜਾ ਆ ਜਾ।
ਔਰੀ ਆ ਉਰੀ ਆ ਜਾ। ਬਾਜਰਾ ਚਾਚੇ ਲੋਟ ਹੋ ਗਿਆ ਜਿਹੜੇ ਸਪਰੇਅ ਭੱਜੀ ਹੋ ਗਿਆ, ਉੱਪਰ ਪੱਤਾ ਹੀ ਫੂਕ ਹੋਇਆ।
ਉਹ ਦੂਈ ਦੀ ਜੇ ਜਿਹੜੀ ਜਿਹੜੀ ਪਹਿਲਾਂ ਰਾਉਂਡ ਅਪ ਆਉਂਦੀ ਸੀ ਨਾ, ਪਹਿਲਾਂ ਆਉਂਦੀ ਸੀ ਉਹ ਉਹ ਨਹੀਂ ਸੀ ਹੋਣ ਦਿੰਦੀ।
ਹਾਂ ਤੂੰ ਕਹਿੰਦਾ ਝੱਟ ਪੱਟ ਕਰੀ ਸੀ।
ਇਹ ਝੱਟ ਪੱਟ ਦੀ ਤਾਂ ਹੀ ਹੋ ਗਿਆ ਨਹੀਂ ਉਹਨਾਂ ਦਾ ਸਾਲਾ ਫੂਕ ਦਿੰਦਾ ਜੜ ਤੇ
ਹਾਂ ਹਾਂ
ਰੌਂਡ ਅਪ ਤਾਂ ਜੜ ਤੇ ਖਤਮ ਕਰ ਦੂੰਗੀ।
ਹੋ ਜਾ, ਇਹ ਇਹ ਥੋੜੇ ਟਾਈਮ ਦਾ ਅਸਰ ਹੈ ਇਹਦਾ।
ਉਹਦਾ ਜੜ ਤੇ ਖਤਮ ਕਰ ਦਿੰਦੀ ਆ। ਇਹਦਾ ਤਾਂ ਥੋੜਾ ਪੱਤੇ ਮੇਰਾ ਪੱਤਾ ਥੱਲੇ ਦੇਖ ਲੈਂਦੀ ਆ। ਇਹਦਾ ਉਹਦਾ ਐ ਫਾਇਦਾ ਵੀ ਜੇ ਕੱਖ ਛੇਤੀ ਕਾਬੂ ਕਰਨਾ ਹੈ ਫੇਰ ਜੀ ਕਰ ਦਿੰਦੀ ਆ ਉਹ।
ਹਾਂ ਫੇਰ ਕਰ ਦੇ ਫੇਰ ਕਰ ਖ ਹਾਂ
ਜਿਹੜਾ ਹੁਣ ਆਪਣੇ ਖੇਤ ਮੱਕੀ ਮੁੱਕੀ ਵਾਲਾ ਖੇਤ ਹੈ, ਉਹਦੇ ਮੈਂ ਕੱਖ ਖਤਮ ਨਹੀਂ ਹੋਣਾ ਇੱਕਣਾ, ਉਹਦੇ ਮੈਂ ਫਟਾਫਟ ਮਾਰ ਕੇ ਦੂਏ ਦਿਨ ਸੁੱਕ ਜਾਂਦਾ ਉਹ, ਫਿਰ ਬਾਅਦ ਉਹਨੂੰ ਸਮਝਾ, ਗਲ ਜਾਂਦਾ ਫਿਰ।
ਠੀਕ ਆ ਜੀ।
ਹਾਂ, ਤੇਰੇ ਤਾਂ ਮੈਂ ਪਹਿਲਾਂ ਹੀ ਦੇਖ ਲਿਆ ਤਾਂ ਉੱਥੇ ਖੇਤ ਮਾ ਕੱਖ ਹਰਿਆਈ ਦਾ ਪੈਂਦੀ ਉਹ ਸਾਲਾ ਤੇਰ ਕੇ ਹੁਣ ਉੱਪਰ ਲਾ ਕੇ ਆਉਣਾ ਫੇਰ।
ਕਿਹੜੇ ਨੂੰ ਉਹ ਪਤਾ ਕਿਆ ਹੋਇਆ, ਸੁਣ ਮੇਰੀ ਗੱਲ। ਮੈਂ ਗਿਆ ਹਰਿਆਣੇ 'ਚ, ਮੈਂ ਪਿੱਛੇ ਤੇ ਸਾਰਾ ਉਹ ਲਾ ਗਿਆ ਤਾਂ ਮੈਂ ਨਾ ਉੱਦਾਂ ਮੈਂ ਮਾਸੀ ਨਾਲ ਨਹੀਂ, ਹਾਂ ਉੱਥੇ ਤੇ ਆ ਗਿਆ।
ਹਾਂ ਹੂੰ
ਮੈਂ ਹਰਿਆਣੇ 'ਚ ਗਿਆ, ਉੱਥੇ ਗੁਰਦੁਆਰੇ 'ਚ ਗਏ ਵੇ ਤੇ ਅਸੀਂ। ਪਿੱਛੇ ਦੇ ਡੈਡੀ ਨੇ ਕਿਆ ਕਰਿਆ, ਉਹਨੂੰ ਮੋਟਰ ਖੜੀ ਚੰਗੀ ਨਹੀਂ ਲੱਗਦੀ, ਉਹਨੇ ਆਇਆ ਮੋਟਰ ਚਲਾਤੀ।
ਅੱਛਾ ਅੱਛਾ, ਲਾ
ਮੈਂ ਕਿਹਾ ਤੇਰੇ ਕੋਲ ਪਨੀਰੀ ਤਾਂ ਹੈ ਨਹੀਂ। ਫਿਰ ਮੈਂ ਬੰਦ ਕਰਵਾਈ, ਗਾਹਾਂ ਇਹਨੇ ਉੱਥੇ ਵੀ ਛੱਡਣ ਲੱਗਿਆ ਤਾਂ ਉਹ ਭਰਤਾ, ਭਰ ਕੇ ਉਹ ਸੁੱਕ ਗਿਆ, ਉਹ ਕੱਖ ਨਿਕਲਿਆ ਆਇਆ।
ਫਿਰ ਗਿੱਲ ਸੁੱਕਿਆ ਨਹੀਂ ਖੇਤ ਉਹ ਤੋਂ ਬਾਅਦ।
ਸੁੱਕਣਾ ਕਿੱਥੇ ਦੇ ਤਾਂ।
ਹੁਣ ਤਾਂ ਪਾਣੀ ਛੱਡ ਕੇ ਨਹੀਂ ਕੱਦੂ।
ਫਿਰ ਮੈਂ ਪਾਣੀ 'ਚ ਛੱਡ ਕੇ ਕੱਦੂ ਕਰਤਾ।
ਹੁਣ ਉਹਦੇ ਪਤਾ ਕਿਆ ਗੱਲ ਹੈ, ਹੁਣ ਜਿਹੜਾ ਇਹਨਾਂ ਕੱਖ ਤਾਂ ਉਹ ਜੰਮਿਆ ਪਿਆ ਦਾ ਸੌਂਕਾ, ਉਸ ਰੂਟਾ ਬੀਟਰ ਨਾਲ ਕਰਿਆ ਹੋਣਾ ਕੱਦੂ, ਉਹਨੇ ਧੋਤੀਆਂ ਜੜਾਂ, ਹੁਣ ਉੱਪਰ ਤਿਰ ਗਿਆ ਉਹ, ਹੁਣ ਉਹਨੇ ਥੱਲੇ ਥੱਲੇ ਨਾਲ ਫੇਰ ਲੱਗਣਾ, ਉਹਨੇ ਉਹਨੇ ਮਰਨਾ ਨਹੀਂ ਹੈਗਾ।
ਹਾਂ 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 ਹਾਂ। ਤੇ ਲਾਜ ਲਾਜ ਹਾਂ
ਲਾਜ ਗਿਆ ਹੁਣ ਉਹਦਾ, ਹੁਣ ਥੱਲੇ ਲੱਗਿਆ ਕੋਈ ਤਿਰਦਾ ਹੈ,
ਨਾ ਕਿਤੇ ਕਿਤੇ ਡੱਕਾ ਖੜਾ, ਬਾਕੀ ਤਾਂ ਉਹ ਮਰ ਦੱਸ
ਲਾਜ ਦਾ ਬਹੁਤ ਹੈ। ਹੁਣ ਦਵਾਈ ਪਾ ਦੀ ਬਸ, ਹੋਰ ਕਿਆ ਹੈ।
ਜੇ ਦੋ
ਉਹਦੇ ਬਾਅਦ ਫਿਰ ਇੱਕ ਕੱਖ ਦੇ ਧਾਨਾਂ ਦੇ ਵਿੱਚ ਸਪਰੇਅ ਹੁੰਦੀ ਹੈ ਕੱਖ ਮਾਰਨੇ ਵਾਲੀ, ਉਹਨੇ ਕਰਦੀ ਜੇ ਨਾ ਮਰਿਆ, ਹੋਰ ਕਿਆ ਹੈ।
ਕੱਖ ਦੇ ਉਹ ਕਰਦਾ
ਜੇ ਥੱਲੇ ਲੱਗਿਆ ਆ, ਆਹੋ ਮਾੜਾ ਮੋਟਾ ਉਹਨੇ ਗਾਲ ਦੇਣਾ, ਨਹੀਂ ਧਾਨਾਂ ਮਾ ਹੋ ਜਾਂਦੀ ਹੈ।
ਆਹੋ ਐਂ ਤਾਂ ਬਾਕੀ ਜੇ ਪਾਣੀ ਪੂਣੀ ਨੇ ਵੀ ਗਾਲ ਦੇਣਾ ਮਾੜਾ ਮੋਟਾ ਤਾਂ ਉਹਨਾਂ ਹਾਂ ਠੀਕ ਆ ਠੀਕ ਆ।
ਠੀਕ ਨੀ? ਹਾਂ ਚਲੋ ਭਾਈ।